ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਚਾਰ ਦਸੰਬਰ ਦੋ ਹਜ਼ਾਰ ਛੱਬੀ, ਠੰਡ ਬਹੁਤ ਹੈ ਭਾਜੀ ਤੇ ਟਾਈਮ ਪੌਣੇ ਛੇ ਹੋਣ ਵਾਲੇ ਆ। ਜੱਸੀ ਭਾਜੀ ਕੋਲ ਫੇਰ ਆਪਾਂ ਆਏ ਆ ਕਿਉਂਕਿ ਕਹਿੰਦੇ ਸਟਾਕ ਕਲੀਅਰ ਕਰ ਦੇਣਾ, ਨਵਾਂ ਮਾਲ ਹੋਰ ਪਾਣਾ। ਤਾਂ ਆਪਾਂ ਫਿਰ ਸਾਰਿਆਂ ਨੂੰ ਦੱਸ ਦਈਏ ਵੀ ਸਾਰੇ ਜਣੇ ਫਾਇਦਾ ਚੁੱਕ ਸਕਦੇ ਹੋ। ਪਿਛਲੀ ਵਾਰੀ ਵੀ ਜੱਸੀ ਭਾਜੀ ਕਾਫੀ ਬੰਦਿਆਂ ਨੇ ਇੱਥੋਂ ਫਾਇਦਾ ਚੁੱਕਿਆ ਸੀਗਾ।
ਬਿਲਕੁਲ।
ਜਦੋਂ ਮੈਂ ਪਹਿਲਾਂ ਆਇਆ ਸੀ ਉਦੋਂ ਇੱਥੇ ਖੜਨ ਦੀ ਜਗ੍ਹਾ ਨਹੀਂ ਸੀ, ਪਰ ਅੱਜ ਚਲੋ ਥੋੜੀ ਖੜਨ ਦੀ ਜਗ੍ਹਾ ਹੈਗੀ, ਆਪਾਂ ਗੱਲਬਾਤ ਕਰ ਸਕਦੇ ਹਾਂ। ਕੀ ਨਵਾਂ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਥੇ ਪਹੁੰਚਣ ਦੇ ਉੱਤੇ, ਜੀ ਆਇਆਂ ਨੂੰ, ਕਿਉਂਕਿ ਤੁਸੀਂ ਇੰਨਾ ਪਿਆਰ ਦਿੱਤਾ ਤੇ ਸਾਰਿਆਂ ਨੇ, ਵੇਖਣ ਵਾਲਿਆਂ ਨੇ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ।
Thank you, thank you ਭਾਜੀ।
ਪਰ ਅਸਲ ਦੇ ਵਿੱਚ ਬਹੁਤ ਸਾਰੇ ਲੋਕ ਕਹਿੰਦੇ ਵੀ Stock Clear Sale, ਪਰ ਅਸਲ ਦੇ ਵਿੱਚ Stock Clear Sale ਨਹੀਂ ਹੁੰਦੀ, ਕਿਉਂਕਿ ਹਰੇਕ ਨੂੰ ਹੁੰਦਾ ਵੀ ਕੁਛ ਨਾ ਕੁਛ ਕਮਾ ਲਿਆ ਜਾਵੇ।
ਹੂੰ
ਪਰ ਅਸੀਂ ਤੁਹਾਨੂੰ ਦੱਸ ਦਈਏ, ਜਿਹੜੀ ਸਾਡੀ Stock Clear Sale ਹੈ, ਉਹ ਅਸਲ ਦੇ ਵਿੱਚ ਹੀ Stock Clear Sale ਹੋਊਗੀ। ਜਿਹੜੇ ਤੁਸੀਂ ਅੱਜ ਰੇਟ ਤੁਹਾਨੂੰ ਦੇ ਦੇਣੇ ਆ, ਉਹ ਜੇ ਮਾਰਕੀਟ 'ਚੋਂ ਕਿਤੇ ਵੀ ਮਿਲ ਜਾਣ, ਕਿਤੇ ਵੀ ਸਿੰਗਲ ਬੰਦਾ ਵੀ ਉਹ ਉਹ ਉਸ ਰੇਟ ਦੇ ਉੱਪਰ ਤੁਹਾਨੂੰ ਮਾਲ ਦੇ ਦਿੰਦਾ ਤਾਂ ਅਸੀਂ ਫ੍ਰੀ ਦੇਵਾਂਗੇ, ਇਹ ਵੀ ਨਾਲ ਹੈ।
ਹੂੰ
ਪਰ ਗੱਲ ਇਹ ਆ ਵੀ ਉਹ ਜਿਹੜੀ ਆਫਰ ਹੈ, ਉਹ ਆਫਰ ਤੁਹਾਡੇ ਪੇਜ ਸ਼ੇਅਰ ਕਰਨ ਦੇ ਨਾਲ ਨਾਲ ਚੱਲੂਗੀ।
ਚਲੋ ਕਰਾਂ ਬਿਲਕੁਲ।
ਸਭ ਤੋਂ ਪਹਿਲਾਂ ਇੱਕ ਵਾਰ ਆਰਟੀਕਲ ਦਿਖਾ ਦੇਵਾਂ, ਆਰਟੀਕਲ ਚੈੱਕ ਕਰ ਲਓ ਜੀ, ਕਲਰ ਚਾਰਟ ਵੀ ਚੈੱਕ ਕਰਾਉਂਗਾ ਤੇ ਨਾਲ ਵਿਦ ਟੈਗ ਲੱਗੇ ਤੇ ਨਾਲ ਬ੍ਰਾਂਡ ਵੀ ਚੈੱਕ ਕਰਾ ਦਿਆਂਗੇ।
ਓਹੋ ਹੂੰ
ਤਾਂ ਬ੍ਰਾਂਡ ਵੀ ਨਾਲ ਨਾਲ ਤੁਸੀਂ ਚੈੱਕ ਕਰੋ ਤੇ ਚੀਜ਼ ਵਾਕਈ ਅਲਟੀਮੇਟ ਆ। ਤੁਸੀਂ ਤਸਵੀਰ ਦੇਖੋ, ਰੇਟ ਦੱਸ ਦਈਏ ਤਾਂ ਰੇਟ ਇੱਕ ਤੇ ਦੋ, ਦੂਜੀ ਵਾਈਟ ਵੀ ਕਰ ਦਿੰਨੇ ਆ ਨਾਲ, ਫਿਰ ਇੱਕ ਤੀਜੀ ਹੁੱਡੀ ਵੀ ਨਾਲ ਕਰ ਦਿੰਨੇ ਆ।
ਭਾਜੀ ਪਹਿਲਾਂ ਰੇਟ ਦੱਸੋ, ਰੇਟ। ਹੂੰ ਹੂੰ
ਕਿੰਨੇ ਦੀ ਦੇ ਦਈਏ?
ਤੁਸੀਂ ਦੱਸੋ ਹੁਣ ਮੈਨੂੰ ਕੀ ਪਤਾ ਕੀ ਰੇਟ ਦੇਣਾ, ਦੇ ਦਿਓ ਹੋਰ ਕੁਛ ਨਾਲ
ਹਜ਼ਾਰ ਦੀਆਂ ਤਿੰਨ ਦੇ ਦਈਏ। ਹੋਰ ਕੁਝ ਕੀ ਦੇ ਦਈਏ ਨਾਲ? ਹੁਣ ਹਜ਼ਾਰ ਦੀਆਂ ਤਿੰਨ ਹੋ ਗਈਆਂ, ਬਹੁਤ ਹੋ ਗਈਆਂ।
ਤੁਸੀਂ ਦੱਸੋ। ਨਹੀਂ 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 ਨਹੀਂ, ਸਟਾਕ ਕਲੀਅਰੈਂਸ ਦੇ ਵਿੱਚ ਇਦਾਂ ਨਹੀਂ ਹੁੰਦਾ ਭਾਜੀ, ਥੋੜਾ ਹੋਰ ਵਧਾ ਦਿਓ ਨਾਲ।
ਹਾਂ ਚਲੋ ਹੋਰ ਵਧਾਤਾ ਜੀ। ਜਿਹੜਾ ਬੰਦਾ ਇਸ ਪੇਜ ਨੂੰ ਸ਼ੇਅਰ ਕਰਕੇ ਆਊਗਾ, ਪੇਜ ਨੂੰ ਸ਼ੇਅਰ ਕਰਕੇ ਸਾਨੂੰ ਨਾਲ ਸਕਰੀਨਸ਼ਾਟ ਜ਼ਰੂਰ ਦਿਖਾ ਦੇਵੇ। ਜੇਕਰ ਸਕਰੀਨਸ਼ਾਟ ਸਾਨੂੰ ਦਿਖਾਊਗਾ ਤਾਂ ਉਸ ਨੂੰ ਇਸ ਤਰ੍ਹਾਂ ਦੇ ਆਰਟੀਕਲ, ਜਿੰਨੇ ਵੀ ਸਵੈਟ, ਹੁੱਡੀਆਂ ਤੇ ਸਾਰਾ ਤਰ੍ਹਾਂ ਦੇ ਹਰ ਤਰ੍ਹਾਂ ਦੇ ਜਿਹੜੇ ਆਰਟੀਕਲ ਨੇ, ਤੁਹਾਨੂੰ ਉਹ ਰੇਟ ਹੈ ਜਿਹੜਾ ਉਹ ਹਜ਼ਾਰ ਰੁਪਏ ਦੇ ਚਾਰ ਦੇ ਦਿਆਂਗੇ ਜੀ। ਹਜ਼ਾਰ ਰੁਪਈਆਂ ਦੇ ਚਾਰ, ਕਿਤੇ ਵੀ ਤੁਹਾਨੂੰ ਮਾਰਕੀਟ ਦੇ ਵਿੱਚ ਮਿਲ ਜਾਣ ਹਜ਼ਾਰ ਰੁਪਏ ਦੇ ਚਾਰ ਪੀਸ।
ਚਾਰ, ਕੀ ਬਾਤ।
ਇੱਕ ਵਾਰ ਤੁਹਾਨੂੰ ਪੀਸਾਂ ਦਾ ਹੁਣ ਮੈਂ ਨਿਗਾਹ ਮਰਾ ਦਿਆਂ ਤਾਂ ਤੁਸੀਂ ਪੀਸ ਵੀ ਦੇਖੋ ਜੀ ਫੜ ਕੇ।
ਹਾਂ ਆ ਦੇਖੋ, ਅੱਛਾ ਇਹ ਵੀ ਦਿਖਾਓ ਜੀ, ਕੀ ਬਾਤ ਆ, ਦੇਖਿਓ ਯਾਰ, ਆ ਦੇ।
ਕਿਆ ਦੇਖੋ ਹੁੱਡੀ ਹੈ ਤੇ ਹੁੱਡੀ ਦਾ ਤੁਸੀਂ ਇਹ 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 ਚੈੱਕ ਕਰਕੇ ਦੇਖੋ ਵੀ ਮਜ਼ਾ ਨਾ ਆਇਆ ਤਾਂ ਤਾਂ ਦੱਸਿਓ।
ਹਾਂ
ਇਹ ਹੁੱਡੀਆਂ ਵੀ ਇਸੇ ਰੇਟ ਪੈਣਗੀਆਂ, ਵਿਦ ਟੈਗ ਲੱਗੇ ਹੋਏ ਆ ਜੀ, ਬ੍ਰਾਂਡ ਦੇ ਪੀਸ ਹੈ ਤੇ ਬ੍ਰਾਂਡ ਦੇ ਪੀਸ ਤੁਹਾਨੂੰ ਆ ਦੇਖੋ ਅੰਦਰੋਂ ਗਰਮ ਨੇ, ਫਰ ਵਾਲੇ ਪੀਸ ਨੇ ਤੇ ਇਹ ਵੀ ਤੁਹਾਨੂੰ ਹਜ਼ਾਰ ਰੁਪਏ ਦੇ ਚਾਰ ਪੈਣਗੇ।
ਚਾਰ
ਇੱਕ ਵਾਰ ਤੁਹਾਨੂੰ ਮੈਂ ਫੇਰ ਦਿਖਾ ਦਿਆਂ ਹਜ਼ਾਰ ਰੁਪਏ ਦੇ ਚਾਰ ਚਾਰ ਵਾਲੀ ਗੱਲ ਫੜੀ ਚਲੋ ਜੀ ਸ਼ਿਵਿੰਦਰ ਜੀ ਤੁਸੀਂ, ਹਜ਼ਾਰ ਰੁਪਏ ਦੇ ਚਾਰ, ਹਜ਼ਾਰ ਰੁਪਏ ਦੇ ਚਾਰ, ਠੀਕ ਹੈ ਜੀ।
ਮੈਂ ਫੜੀ ਜਾਣਾ ਭਾਜੀ, ਦਿਖਾਈ ਚਲੋ ਤੁਸੀਂ ਕੀ ਕੁਛ ਹੈ। ਹਜ਼ਾਰ ਦੇ ਚਾਰ। ਆ ਵੀ ਦੇਖੋ, ਆ ਪਾਕਟ ਦੇਖੋ ਯਾਰ, ਆ ਦੇਖੋ ਇੱਕ ਮਿੰਟ, ਪਤਾ ਲੱਗਦਾ ਹੁੰਦਾ ਚੀਜ਼ ਦਾ।
ਆਪਾਂ ਹਜ਼ਾਰ ਰੁਪਏ ਦੇ ਹਾਂ
ਆ ਦੇਖਿਓ, ਇੱਧਰ ਦਿਖਾਓ ਸਰ, ਕੋਕੇ ਲੱਗੇ, ਕੋਕੇ ਕੋਕੇ ਜੜੇ ਵੀ ਆ ਭਰਾਵਾ।
ਕੋਕੇ ਲੱਗੇ ਜੀ, ਕੋਕੇ। ਆਹਾ ਤੇ ਕਲਰ ਚਾਰਟ ਹੈ ਨਾ ਜੀ।
ਆ ਦੇਖ ਲਓ, ਢਾਈ ਸੌ ਢਾਈ ਸੌ ਢਾਈ ਸੌ ਭਾਜੀ, ਢਾਈ ਸੌ ਦੀਆਂ, ਮਤਲਬ ਢਾਈ ਸੌ ਦੀ ਤਾਂ ਜੇ ਚਾਰ ਲੈਣੀ ਆ, ਹਜ਼ਾਰ ਰੁਪਏ ਦੀਆਂ ਚਾਰ।
ਹਾਂ ਹਾਂ ਹਜ਼ਾਰ ਰੁਪਏ ਦੀਆਂ ਚਾਰ। ਤੇ ਤੇ ਇਹ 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 ਮਾਰਕੀਟ ਦੇ ਵਿੱਚ ਜਾਓਗੇ ਤੁਹਾਨੂੰ ਮੈਨੂੰ ਲੱਗਦਾ ਕੋਈ ਸੱਤ ਸੌ ਮੰਗ ਲੈਂਦਾ, ਕੋਈ ਅੱਠ ਸੌ ਮੰਗ ਲੈਂਦਾ, ਕਿਉਂਕਿ ਲਾਈਟਾਂ ਵਾਲਾ ਸ਼ੋਰੂਮ। ਬਹੁਤ ਸਾਰੇ ਨੌਜਵਾਨ ਕਹਿੰਦੇ ਆ ਵੀ ਇਸ ਤਰ੍ਹਾਂ ਦੀ ਹੋਵੇ, ਅੱਗੋਂ ਬਲੈਕ ਤੇ ਪਿੱਛੋਂ ਪ੍ਰਿੰਟ, ਆਏ ਹਾਏ ਹਾਏ, ਨਾਲ ਵਿਦ ਟੈਗ ਲੱਗਿਆ ਹੋਇਆ ਤੇ ਵਾਰੰਟੀ ਹੈ।
ਹਾਂ,
ਇਸ ਮੁੱਲ 'ਚ ਤੁਹਾਨੂੰ ਕੋਈ ਪੀਸ ਇਹ ਦੇ ਦੇਵੇ। ਤੇ ਇੱਕ ਵਾਰ ਪੀਸ ਦਾ ਬ੍ਰਾਂਡ ਚੈੱਕ ਕਰਾਣਾ ਬਾਈ, ਬ੍ਰਾਂਡ ਚੈੱਕ ਕਰ ਲਿਓ, ਵਿਦ ਟੈਗ ਲੱਗੇ ਹੋਏ ਆ। ਕੱਲ ਨੂੰ ਇਹ ਨਾ ਕਹਿ ਦਿਓ ਵੀ ਪੁਰਾਣਾ ਮਾਲ ਦਿੱਤਾ ਸਾਨੂੰ, ਮਾਲ ਬਿਲਕੁਲ ਬ੍ਰਾਂਡ ਨਿਊ ਕੋਈ।
ਮੈਂ ਪਿਛਲੀ ਵਾਰ ਵੀ ਇੱਕ ਗੱਲ ਕੀਤੀ ਸੀਗੀ ਵੀ ਇਹ ਮਾਲ ਰੈਗਜ਼ ਨਹੀਂ ਹੁੰਦਾ, ਇਹਨਾਂ ਕੋਲ ਮਾਲ ਉਹ ਹੁੰਦਾ ਜਦੋਂ ਦੁਕਾਨ ਕਿਸੇ ਨੇ ਕੋਈ ਛੱਡੀ ਹੈ ਹਨਾ, ਉਹ ਮਾਲ ਇਹਨਾਂ ਨੇ ਚੱਕ ਲਿਆ, ਸਸਤੇ ਭਾਅ ਚੱਕ ਲਿਆ, ਦੜਾ ਮਾਰ ਲਿਆ, ਮਤਲਬ ਜਿਹਨੂੰ ਕਹਤਾ ਵੀ ਠੀਕ ਹੈ ਯਾਰ ਤੂੰ ਪੈਸੇ ਦੱਸ ਕਿੰਨੇ ਲੈਣੇ ਆ, ਉਹ ਹਿਸਾਬ ਦਾ ਮਾਲ ਹੈ। ਸੋ ਇਸ ਕਰਕੇ
ਬਾਈ ਇੱਕ ਆਹ ਦੇਖੋ, ਕਈ ਮੇਰੇ ਵੀਰ ਐ ਵੀ ਕਹਿ ਦਿੰਦੇ ਆ ਵੀ ਵੱਡੇ ਸਾਈਜ਼ ਮਿਲ ਜਾਣਗੇ, ਕਿਉਂਕਿ ਅੱਜ ਕੱਲ ਬਹੁਤ ਸਾਰੇ ਮੇਰੇ ਵੀਰ ਖਾਂਦੇ ਪੀਂਦੇ ਘਰਾਂ ਦੇ ਆ, ਤਾਂ ਉਹਨਾਂ ਨੂੰ ਉਹਨਾਂ ਦੇ ਲਈ ਸਾਈਜ਼ ਵੀ ਵੱਡੇ ਮਿਲਣਗੇ।
ਹਾਂ ਹਾਂ
ਤੇ ਮਾਰਕੀਟ 'ਚ ਜਾਂਦੇ ਜੇ ਵੱਡੇ ਸਾਈਜ਼ਾਂ ਦਾ ਰੇਟ ਵੱਧ ਜਾਂਦਾ ਹੈ, ਤੇ ਅਸੀਂ ਵੱਡੇ ਸਾਈਜ਼ਾਂ ਦਾ ਰੇਟ ਵੀ ਉਹੀ ਰੱਖਿਆ, ਹਜ਼ਾਰ ਰੁਪਏ ਦੇ ਚਾਰ।
ਬਿਲਕੁਲ
ਆ ਪੀਸ ਚੈੱਕ ਕਰਿਓ ਜੀ, ਮੈਂ ਇੱਕ ਵਾਰ ਤਾਂ ਦਿਖਾ ਰਿਹਾ ਇਹ ਆਰਟੀਕਲ, ਕਿਉਂਕਿ ਬਹੁਤ ਸਾਰੇ ਵੀਰ ਮੇਰੇ ਕਹਿ ਦਿੰਦੇ ਵੀ ਆਰਟੀਕਲ ਤਾਂ ਸਾਨੂੰ ਚੈੱਕ ਹੀ ਨਹੀਂ ਕਰਾਇਆ, ਤਾਂ ਜਦੋਂ ਚੈੱਕ ਨਹੀਂ ਕਰਾਇਆ ਤਾਂ ਫਿਰ ਕਿਤੇ ਨਾ ਕਿਤੇ ਗਲਤ ਗੱਲ ਨਾ ਹੋ ਜਾਵੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਜ਼ਾਰੇ ਆਉਂਦੇ ਆ, ਹਜ਼ਾਰ ਰੁਪਏ ਦੇ ਚਾਰ।
ਬਿਲਕੁਲ। ਅੱਛਾ ਅੱਛਾ ਇੱਕ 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 ਜਣਾ ਨਾ ਕਮੈਂਟ ਕਰ ਰਿਹਾ ਸੀ ਵੀ ਤੋਲ ਵਾਲਾ ਕੱਪੜਾ ਨਹੀਂ, ਇੱਥੇ ਤੋਲ ਵਾਲਾ ਕੱਪੜਾ ਹੈ ਨਹੀਂ ਭਾਜੀ, ਇਹ ਸਾਰਾ ਦੂਸਰਾ ਹੈਗਾ।
ਹਾਂ
ਤੁਸੀਂ ਆ ਕੇ ਦੇਖੋਗੇ, ਗੱਲ ਉਹੀ ਹੁੰਦੀ ਹੈ ਬ੍ਰਦਰ, ਜਦੋਂ ਕੋਈ ਆ ਕੇ ਦੇਖੇ ਫੇਰ ਪਤਾ ਲੱਗਦਾ ਹਨਾ।
ਬਾਈ ਜੀ, ਆ ਦੇਖੋ, ਅੰਦਰੋਂ ਦੇਖੋ, ਕਿਆ ਬਾਤ ਹੈ, ਸਟੱਫ ਦੇਖੋ, ਰਜਾਈ ਵਰਗਾ ਕੱਪੜਾ ਪਿਆ।
ਆ ਦੇਖੋ ਸਟੱਫ ਦੇਖਿਓ, ਕਲੋਜ਼ ਕਰਕੇ ਦਿਖਾਓ ਸਰ, ਆ ਅੰਦਰਲਾ ਸਟੱਫ ਦਿਖਾਓ ਕਲੋਜ਼ ਕਰਕੇ ਹਨਾ, ਇਹ ਤੋਂ ਥੋੜਾ ਅੰਦਾਜ਼ਾ ਹੋ ਜਾਣਾ।
ਤੇ ਹੂੰ ਤਾਂ ਆ ਦੇਖੋ, ਇਹ ਟੈਗ ਲੱਗੇ ਪੀਸ ਆ ਸਾਰੇ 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 ਫਰੈਸ਼ ਤੇ ਬਹੁਤ ਸੋਹਣੇ ਪੀਸ ਹੈ।
ਆ ਦੇਖੋ, ਆ ਦੇਖੋ,
ਤੇ ਦੂਸਰੀ ਗੱਲ ਇੱਕ ਹੋਰ ਆ, ਬਹੁਤ ਸਾਰੇ ਵੀਰ ਮੇਰੇ ਕਹਿ ਦਿੰਦੇ ਆ ਵੀ ਇਹ ਇਕੱਲੀਆਂ ਵੀਰਾਂ ਵਾਸਤੇ ਆ ਤੇ ਸਾਡੀਆਂ ਭੈਣਾਂ ਵੀ ਨਾਲ ਆ ਜਾਣ, ਤੇ ਸਾਡੀਆਂ ਭੈਣਾਂ ਵਾਸਤੇ ਵੀ ਸਵੈਟ ਸ਼ਰਟਾਂ ਉਹ ਵੀ ਨਾਲ ਦੇਵਾਂਗੇ, ਉਹਨਾਂ ਵਾਸਤੇ ਵੀ ਸਵੈਟ ਸ਼ਰਟਾਂ ਬਹੁਤ ਜ਼ਿਆਦਾ ਸਾਡੀਆਂ ਭੈਣਾਂ ਵਾਸਤੇ ਨੇ ਜੀ।
ਹਾਂਜੀ ਹਾਂਜੀ, ਦਿਖਾ ਦਿਓ, ਦਿਖਾ ਦਿਓ।
ਇਹ ਲੇਡੀਜ਼ ਨੇ, ਫੀਮੇਲ ਨੇ, ਤੇ ਇਹ ਆਪ ਤੁਸੀਂ ਦੇਖ ਸਕਦੇ ਹੋ ਇਹ ਫੀਮੇਲਸ ਨੇ। ਐਚ ਇਹ ਇਹ ਜਿਹੜੇ ਬ੍ਰਾਂਡ ਹੈ ਨਾ, ਬ੍ਰਾਂਡ ਆ ਦੇਖੋ, ਮਹਿੰਗੇ ਮਹਿੰਗੇ ਬ੍ਰਾਂਡ, ਤੇ ਇਹ ਬ੍ਰਾਂਡਾਂ ਦਾ ਜੇਕਰ ਤੁਹਾਡਾ ਚਿੱਤ ਨਾ ਨਾ ਰਾਜੀ ਹੋਵੇ ਤਾਂ ਬੈਕ ਪ੍ਰਿੰਟ ਦੇਖੋ, ਕਿਆ ਬਾਤ ਹੈ।
ਐਚ ਐਮ
ਆਹ ਇਹਦੀ ਬੈਕ ਪ੍ਰਿੰਟ ਹੈ।
ਹੂੰ
ਇਹ ਸਾਡੀਆਂ ਭੈਣਾਂ ਵਾਸਤੇ ਹੈ, ਕਿਉਂਕਿ ਸਾਡੀਆਂ ਭੈਣਾਂ ਵੀ ਕਹਿ ਦਿੰਦੀਆਂ ਵੀ ਸਾਡੇ ਵਾਸਤੇ ਵੀ ਭਾਈ ਕੁਝ ਲੈ ਕੇ ਆਓ, ਕੋਈ ਸਟਾਕ ਦੇ ਵਿੱਚ ਹੋਣਾ ਚਾਹੀਦਾ। ਤਾਂ ਇਹ ਬਹੁਤ, ਆਹ ਦੇਖੋ, ਇੱਕ ਵਾਰ ਥੱਲੇ ਨਿਗਾਹ ਮਰਾ ਦਿਓ ਜੀ, ਸਵੈਟ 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 ਵਾਧੂ, ਜਿੱਥੋਂ ਮਰਜ਼ੀ ਤੁਸੀਂ ਪੀਸ ਚੱਕੀ ਜਾਓ, ਸਵੈਟਾਂ ਦੇ ਵਾਧੂ ਪੀਸ ਪਏ ਆ, ਢੇਰ ਲੱਗੇ ਪਏ ਆ, ਉਧਰ ਉਧਰ ਲਿਫਾਫੇ ਭਰੇ ਪਏ ਆ, ਜਿੰਨਾ ਕਹੋਗੇ ਉਨਾ ਮਾਲ, ਮਾਲ ਦੀ ਕੋਈ ਕਮੀ ਨਹੀਂ।
ਬਿਲਕੁਲ।
ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਣੇ ਆ ਇੱਕ, ਸ਼ਵਿੰਦਰ ਜੀ, ਇੱਕ ਵੱਡਾ ਧਮਾਕਾ ਹੋਰ ਕਰ ਲਈਏ, ਕਸਰ ਤਾਂ ਨਹੀਂ ਰਹਿਣੀ।
ਹੂੰ ਹਾਂਜੀ ਹਾਂਜੀ, ਕਰ ਦਿਓ ਕਰ ਦਿਓ ਕਰ ਦਿਓ। ਤਾਂ ਮਤਲਬ ਮੈਂ ਮੈਨੂੰ ਇਹ ਵੀ ਮੈਂ ਕਮੈਂਟ ਮਾਰ ਕੇ ਨਾ ਨਾਲ ਦੀ ਨਾਲ ਉਹਨਾਂ ਤੇ ਜਵਾਬ ਵੀ ਦੇ ਦਿਆਂ, ਵੀ ਕੋਈ ਭਰਾ ਰਹਿ ਨਾ ਜਾਵੇ ਕਿ ਜਿਹਦੇ ਕੋਈ ਕੁਐਰੀ, ਕਿਸੇ ਨੇ ਦੂਰੋਂ ਆਉਣਾ, ਕਿਸੇ ਨੇ ਦੇਖਣਾ, ਅਗਲੇ ਨੂੰ ਹੁੰਦਾ ਵੀ ਭਾਜੀ ਅਸੀਂ ਕਮੈਂਟ ਕਰਕੇ ਪੁੱਛ ਲਈਏ, ਕਈ ਵਾਰੀ ਹੁੰਦਾ ਨਾ।
ਹਾਂ ਲੈ ਵੀ, ਹਾਂ ਤੇ ਬਾਈ ਗੱਲ ਗੱਲ ਫਿਰ ਮੈਂ ਇੱਕ ਵਾਰ ਦੁਬਾਰਾ ਫਿਰ ਭਾਈ ਤੁਹਾਨੂੰ ਹੱਥ ਬੰਨ ਕੇ ਬੇਨਤੀ ਹੈ, ਪੇਜ ਸ਼ੇਅਰ ਕਰਕੇ ਸਕਰੀਨਸ਼ਾਟ ਦਿਖਾਉਣਾ ਪਊਗਾ ਤਾਂ ਇਹ ਰੇਟ ਦੇਵਾਂਗੇ। ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਨਾ ਜੀ, ਬਹੁਤ ਸਾਰੇ ਵੀਰ ਕਹਿੰਦੇ ਅਸੀਂ ਸ਼ੇਅਰ ਕਰਤਾ, ਪਰ ਸਾਨੂੰ ਸਕਰੀਨਸ਼ਾਟ ਦਿਖਾਇਓ, ਫੇਰ ਤੁਹਾਨੂੰ ਹਜ਼ਾਰ ਰੁਪਏ ਦੀਆਂ ਚਾਰ ਮਿਲਣੀਆਂ, ਨਹੀਂ ਹਜ਼ਾਰ ਰੁਪਏ ਦੀਆਂ ਚਾਰ ਨਹੀਂ ਮਿਲਣੀਆਂ, ਫਿਰ ਹਜ਼ਾਰ ਦੀਆਂ ਤਿੰਨ ਹੀ ਮਿਲਣਗੀਆਂ। ਜੇਕਰ
ਅੱਛਾ ਪਤਾ ਮੈਂ ਕਹਿੰਦੇ ਐਡਰੈਸ ਕਿੱਥੇ, ਐਡਰੈਸ ਮੈਂ ਤੁਹਾਨੂੰ ਦੱਸਦਾ ਭਾਜੀ, ਬਾਬਾ ਦੀਪ ਸਿੰਘ ਨਗਰ ਆਪਾਂ ਨੂੰ ਪਤਾ ਜਦੋਂ ਆਪਾਂ ਭਾਜੀ ਪੂਰਾ ਤੁਸੀਂ ਸਮਝਾਓ ਯਾਰ।
ਇਹ ਐਡਰੈਸ ਇਹ ਹੈ ਜੀ, ਹਾਜੀ ਰਤਨ ਚੌਂਕ ਤੋਂ ਬਿਲਕੁਲ ਸਿੱਧੇ ਆਉਣਾ, ਉੱਥੇ ਅੱਗੇ ਜਦੋਂ ਤੁਸੀਂ ਸਿਵਲ ਹਸਪੀਟਲ ਦੀ ਕੰਧ ਦੇ ਨਾਲ ਨਾਲ ਆਓਗੇ, ਅੱਗੇ ਰੇਲਵੇ ਕ੍ਰਾਸਿੰਗ ਆ ਜਾਣੀ ਹੈ।
ਹਾਂ
ਰੇਲਵੇ ਕ੍ਰਾਸ ਕ੍ਰਾਸਿੰਗ ਹੈ ਜਿਹੜੀ, ਉਹ ਅੱਗੇ ਲੰਘ ਕੇ ਤਿੰਨ ਨੰਬਰ ਗਲੀ ਦੇ ਵਿੱਚੋਂ ਅੱਗੇ ਐਂਟਰ ਕਰ ਲਿਓ। ਐਂਟਰ ਕਰਦੇ ਸਾਰ ਪੰਜ ਨੰਬਰ ਗਲੀ ਤੁਸੀਂ ਜਦੋਂ ਪਹੁੰਚ ਗਏ, ਉੱਥੇ ਲਾਸਟ ਤੇ ਸਾਡੀ ਦੁਕਾਨ ਹੈ। ਜੇਕਰ ਤੁਹਾਨੂੰ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਗੂਗਲ ਦੇ ਉੱਪਰ ਬਰਾੜ ਇੰਪੋਰਟ ਸਰਚ ਕਰਕੇ ਵੀ ਆ ਸਕਦੇ ਹੋ। ਜੇ ਨਹੀਂ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਫੋਨ ਨੰਬਰ ਤੁਹਾਡੇ ਕੋਲੇ ਹੈ, ਜਦੋਂ ਮਰਜ਼ੀ ਫੋਨ ਕਰੋ। ਤੇ ਜੀ ਐਨ
ਨਹੀਂ ਤਾਂ ਮੈਨੂੰ ਵੀ ਫੋਨ ਕਰ ਸਕਦੇ ਆ, ਮੇਰਾ ਨੰਬਰ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, eight three six zero five eight five eight double zero। ਵਧੀਆ ਗੱਲ ਹੈ, ਸਾਰਿਆਂ ਨੂੰ ਮੇਰਾ ਨੰਬਰ ਵੀ ਪਤਾ ਲੱਗ ਗਿਆ। ਤੇ ਜੇ ਮੈਨੂੰ ਪੁੱਛ ਲਿਓ ਵੀ ਭਾਜੀ ਉਹ ਬਰਾੜ ਸਾਹਿਬ ਦੀ ਦੁਕਾਨ ਕਿੱਥੇ ਆ, ਕਿਉਂਕਿ ਬਰਾੜ ਸਾਹਿਬ ਜਿਹੜਾ ਪੈਂਟਾਂ ਵੀ ਹੁਣ ਕੁਝ ਦਿਖਾਉਣ ਲੱਗੇ ਨੇ। ਭਾਜੀ ਇਹ ਪੈਂਟਾਂ ਦਾ ਵੀ ਦਿਖਾ ਦਿਓ, ਚਾਨਣਾ ਪਾਓ ਥੋੜਾ ਜਿਹਾ।
ਬਾਈ ਲਓ ਜੀ। ਹੁਣ ਹੁਣ ਆਪਾਂ ਇਧਰ ਦੇ ਢੇਰ ਤਾਂ ਪੈਂਟਾਂ ਦਾ ਲੱਗਿਆ ਪਿਆ, ਤੇ ਪੈਂਟ ਪੈਂਟ ਚੈੱਕ ਕਰ ਲਿਓ ਪਹਿਲਾਂ, ਕਿਆ ਬਾਤ ਹੈ, ਰੂਹ ਖੁਸ਼ ਹੋਊਗੀ।
ਹਾਂਜੀ, ਪੈਂਟ ਦੇਖ ਲਿਓ,
ਤੇ ਨਾਲ ਬ੍ਰਾਂਡ ਵੀ ਚੈੱਕ ਕਰਾ ਦਿਓ ਜੀ।
ਟਾਪ ਮੈਨ।
ਹੈ ਨਾ ਗੱਲਬਾਤ ਪੂਰੀ? ਕੱਪੜਾ ਤੁਸੀਂ ਆਪ ਦੱਸਣਾ ਸ਼ਵਿੰਦਰ ਜੀ, ਜੇ ਕੋਈ ਕਸਰ ਹੋਈ ਤਾਂ ਐ ਦੱਸ ਦਿਓ, ਕਿਉਂਕਿ ਤੁਸੀਂ ਹਾਂ ਹੂੰ ਹੂੰ
ਸਰ ਪਤਾ ਕੀ ਹੈ ਬ੍ਰਦਰ, ਮੈਂ ਮੈਂ ਤੁਹਾਨੂੰ ਦੱਸਦਾ, ਮੈਂ ਦਿਖਾਤਾ ਹਨਾ, ਹੁਣ ਕੈਮਰੇ ਦੇ ਵਿੱਚ ਕੀ ਦਿਖਿਆ ਨਹੀਂ ਪਤਾ, ਤੁਹਾਨੂੰ ਆ ਕੇ ਵੀ ਦੇਖਣਾ ਪੈਣਾ ਵੀ ਕੀ ਚੀਜ਼ ਹੈ ਨਾ।
ਬਿਲਕੁਲ।
ਤੁਸੀਂ ਕਹੋ ਯਾਰ ਵੀ ਭਾਜੀ ਆਹ ਸਮਝ ਨਹੀਂ ਆਈ, ਸਮਝ ਅੱਛੀ ਆਣੀ ਹੈ।
ਪਰ ਆ ਲਓ ਜੀ, ਆ ਚਾਲੀ ਕਮਰ ਦੀ ਪੈਂਟ ਹੈ, ਆ ਦੇਖੋ, ਇਹ ਬਹੁਤ ਸੋਹਣੇ ਪੀਸ ਹੈ ਚਾਲੀ ਕਮਰ ਦੇ ਵਿੱਚ, ਤੁਸੀਂ ਦੇਖੋ ਕਿਆ ਬਾਤ ਹੈ।
ਐਮ ਐਂਡ ਐਸ। ਹੂੰ
ਇਹ ਇਹ ਪੈਂਟਾਂ ਤੁਸੀਂ ਜਦੋਂ ਦੇਖੋਗੇ ਨਾ ਇੱਥੇ ਆ ਕੇ ਮੇਰੇ ਭਰਾ, ਫੇਰ ਹੀ ਇਹ ਪਤਾ ਲੱਗਣਾ, ਉਹ ਤਾਂ ਤੁਹਾਨੂੰ ਦੂਰੋਂ। ਆ ਵੀ ਦੇਖੋ ਕਿਆ ਬਾਤ ਹੈ, ਅੱਜ ਕੱਲ ਐਸੇ ਐਸੀਆਂ ਪੈਂਟਾਂ ਪਾਉਂਦੇ ਆ ਤੇ ਬਹੁਤ ਸੋਹਣੇ ਪੀਸ ਆ, ਥੱਲੋਂ ਤੱਕ ਚੈੱਕ ਕਰੋ ਇਹਨੂੰ।
ਆ ਦੇ
ਵਾਸ਼
ਇਹ ਕਿੰਨੇ ਕਿੰਨੇ ਦੇ ਭਾਜੀ? ਇਹਦਾ ਰੇਟ ਨਹੀਂ ਦੱਸਿਆ ਤੁਸੀਂ।
ਰੇਟ ਦੱਸ ਦਈਏ, ਰੇਟ ਹਜ਼ਾਰ ਰੁਪਏ ਦੀਆਂ ਤਿੰਨ।
ਲੈ ਦੱਸ। ਤੇ ਜੇ ਕੋਈ ਸ਼ੇਅਰ ਕਰਕੇ ਆਵੇ?
ਜੇ ਕੋਈ ਸ਼ੇਅਰ ਕਰਕੇ ਆਵੇ ਫਿਰ ਨਾਲ ਜਿੱਦਾਂ ਸਵੈਟਾਂ ਦੇਤੀਆਂ ਤੇ ਉਦੋਂ ਫਿਰ ਪੈਂਟਾਂ ਵੀ ਦੇਤੀਆਂ ਹਜ਼ਾਰ ਰੁਪਏ ਦੀਆਂ ਚਾਰ।
ਅੱਛਾ, ਇੱਕ ਇੱਕ ਮੇਰੀ ਗੱਲ ਸੁਣੋ, ਮੇਰੇ ਯਾਦ ਆ ਗਿਆ, ਪਿਛਲੀ ਵਾਰੀ ਤੁਸੀਂ ਕੀ ਕਹਿੰਦੇ ਸੀਗੇ ਵੀ ਕੋਈ ਆਵੇ ਭਾਵੇਂ ਸੌ ਰੁਪਏ ਦੀ ਆਈਟਮ ਲੈ ਕੇ ਜਾਵੇ, ਉਹਨੂੰ ਜਰਾਬਾਂ ਦੇਵਾਂਗੇ, ਐਤਕੀ ਦਿਓਗੇ ਕਿ ਨਹੀਂ?
ਜਰਾਬਾਂ ਵੀ ਦੇ ਦਿਆਂਗੇ, ਇਹ ਵੀ ਆਫਰ ਨਾਲ ਹੈ ਜੀ, ਪਰ ਪੇਜ ਸ਼ੇਅਰ ਕੀਤਾ ਹੋਣਾ ਚਾਹੀਦਾ। ਗੱਲ ਫਿਰ ਉੱਥੇ ਹੀ ਆ ਕੇ ਅੜ ਜਾਣੀ ਹੈ ਵੀ ਪੇਜ ਪੇਜ ਸ਼ੇਅਰ ਕੀਤਾ ਹੋਣਾ ਚਾਹੀਦਾ।
ਹਾਂ, ਨਹੀਂ ਨਹੀਂ, ਬਿਲਕੁਲ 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 ਸਹੀ
ਜਿਹੜਾ ਆਏਗਾ ਉਹਨੂੰ ਜਰਾਬਾਂ ਵੀ ਨਾਲ ਮਿਲਣਗੀਆਂ। ਪੈਂਟਾਂ ਦੇ ਮੈਂ ਕਲਰ ਤੁਹਾਨੂੰ ਚਾਰਟ ਕਲਰ ਚਾਰਟ ਦਿਖਾ ਦੇਵਾਂ ਜੀ। ਕਈ ਵਾਰੀ ਬੰਦੇ ਮੇਰੇ ਵੀਰ ਜਿਹੜੇ ਕਹਿ ਦਿੰਦੇ ਆ ਵੀ ਤੁਹਾਡੇ ਕੋਲ ਪੈਂਟਾਂ ਇੰਨੀਆਂ ਕੀ ਹੈ, ਦੋ ਚਾਰ ਪੀਸ ਹੋਣਗੇ ਜਾਂ ਕੁਛ ਹੈ, ਉਹ ਚੀਜ਼ਾਂ ਨਹੀਂ ਤੁਸੀਂ ਹਾਂ, ਤੇ ਵਾਧੂ ਪੀਸ ਪਏ ਆ, ਤੁਸੀਂ ਆ ਦੇਖੋ।
ਜੀ। ਉਹ ਨਹੀਂ, ਹੁਣ ਸਾਰੇ ਚੀਜ਼ਾਂ ਤਾਂ ਦਿਖਾਈਆਂ ਵੀ ਨਹੀਂ ਜਾਂਦੀਆਂ। ਆ ਦੇਖੋ ਯਾਰ, ਆਹ ਜਿਹੜਾ ਕਾਟਨ ਬਹੁਤ ਚੱਲਦਾ, ਬਹੁਤ ਵਧੀਆ ਲੇਲਨ ਟਾਈਪ ਨਾ, ਬਹੁਤ ਪਿਆਰੀ ਚੀਜ਼ ਹੈ।
ਪਰ ਆ ਦੇਖੋ ਸਿਰੇ ਸਿਰੇ ਦੀਆਂ ਪੈਂਟਾਂ ਇੰਨੇ ਦੀ ਤਾਂ ਜੇ ਤੁਸੀਂ ਸਵਾਉਣ ਜਾਓਗੇ। ਆ ਹੁਣ ਇੱਕ ਮਿੰਟ ਭਾਜੀ, ਹਾਂ ਭਾਜੀ ਆ ਨਾਂ ਪੜ੍ਹ ਲਓ ਜੀ, ਸਾਨੂੰ ਤਾਂ ਨਾਂ ਨੂੰ ਜੇ ਆਉਂਦੇ ਨਹੀਂ, ਪਰ ਨਾ ਤੁਸੀਂ ਆ ਟੈਗ ਟੂਗ ਜੀ ਨਾਲ ਪੜ੍ਹ ਲਓ ਤੇ ਇਹਦੇ ਨਾਲ ਟੈਗ ਬਕਾਇਦਾ ਆ ਚੈੱਕ ਕਰ ਲਓ ਜੀ, ਆ ਬਕਾਇਦਾ ਟੈਗ ਲੱਗੇ ਹੋਏ ਆ।
ਉਹ ਭਾਜੀ ਸਵਾਈ ਅੱਜ ਕੱਲ੍ਹ ਮੈਨੂੰ ਲੱਗਦਾ ਛੇ ਸੱਤ ਸੌ ਤਾਂ ਸਵਾਈ ਹੈ। ਹਾਂ,
ਕਈ ਮੇਰੇ ਵੀਰ ਕਹਿ ਦਿੰਦੇ ਆ ਵੀ ਟੈਗ ਤਾਂ ਊਂ ਵੀ ਬਾਹਰੋਂ ਲੱਗ ਜਾਂਦੇ ਆ, ਪਰ ਇਹ ਬਾਹਰ ਵਾਲੇ ਟੈਗ ਨਹੀਂ ਜੀ, ਇਹ ਸਪੈਸ਼ਲ ਟੈਗ ਹੈ ਤੇ ਨਾਲ ਓਰੀਜਨਲ ਪੈਂਟਾਂ ਨੇ।
ਨਾਲੇ ਦੇਖੋ ਜਿਹੜੇ ਬੰਦੇ ਇਹਨਾਂ ਬ੍ਰਾਂਡਸ ਦੇ ਕੱਪੜੇ ਪਾਉਂਦੇ ਨੇ ਨਾ, ਉਹਨਾਂ ਨੂੰ ਪਤਾ ਹੀ ਹੁੰਦਾ, ਚੀਜ਼ ਦੇਖ ਕੇ ਪਤਾ ਲੱਗ ਜਾਂਦਾ ਵੀ ਹਾਂ ਯਾਰ ਇਹ ਹੈਗੀ ਓਰੀਜਨਲ ਕਿ ਨਹੀਂ ਹੈਗੀ।
ਬਿਲਕੁਲ।
ਸੋ ਹੋਰ ਹੋਰ ਭਾਜੀ ਜਿੱਦਾਂ ਤਾਂ ਹੱਥ ਪਾ ਕੇ ਨਾ ਖੜੇ ਹੋ।
ਹੋਰ ਹੁਣ ਲਓ, ਨਾ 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 ਨਾ, ਠੰਡ ਬਹੁਤ ਹੈ ਪਿਛਲੇ ਕਈ ਦਿਨਾਂ ਤੋਂ, ਤੇ ਮੇਰਾ ਦਿਲ ਕਰਦਾ ਸੀ ਵੀ ਠੰਡ ਦੇ ਵਿੱਚ ਲੁੱਟਣਾ ਨਹੀਂ।
ਹਾਂ ਹਾਂ ਬਿਲਕੁਲ,
ਕਹਿੰਦੇ ਲੋਕ ਲੁੱਟਣ ਲੱਗੇ ਠੰਡ ਦੇ ਵਿੱਚ, ਕੱਪੜਾ ਮਹਿੰਗਾ ਕਰਤਾ ਜੀ, ਕਈ ਕਹਿੰਦੇ ਮਿੱਲਾਂ ਬੰਦ ਹੋ ਗਈਆਂ ਜੀ, ਕੱਪੜਾ ਆ ਨਹੀਂ ਰਿਹਾ। ਜੈਕਟ ਚੈੱਕ ਕਰ ਲਓ ਭਾਜੀ, ਪੀਸ ਚੈੱਕ ਕਰ, ਮੈਂ ਨਾ ਤੁਹਾਨੂੰ, ਹਾਂਜੀ ਰਿਵਰਸੀਬਲ ਪੀਸ ਹੈ ਜੀ, ਪੀਸ ਚੈੱਕ ਕਰੋ।
ਇਹ ਰਿਵਰਸੀਬਲ ਲੱਗਦੀ ਮੈਨੂੰ, ਦੇਖਿਆ। ਲਓ ਜੀ,
ਮਾਰਕੀਟ ਦੇ ਵਿੱਚ ਦੋਨੋਂ ਕਲਰ ਵਾਲਾ ਪੀਸ ਹੈ ਜੀ।
ਕੀ ਬਾਤ ਹੈ। ਹੁਣ ਇਹਨੂੰ ਇਧਰੋਂ ਸ਼ੇਅਰ ਖੋਲ ਕੇ ਦੇਖੀਏ।
ਤੇ ਪੀਸ ਹਾਂ ਲਓ ਜੀ, ਲਓ ਜੀ, ਲਓ ਲਓ ਜੀ, ਆਪਾਂ ਦੋਨੇ ਪਾਸੇ ਖੋਲ ਦਿੰਨੇ ਆ।
ਲਓ ਜੀ, ਖੋਲੋ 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 ਖੋਲੋ।
ਤੇ ਲਓ ਜੀ ਦੂਜਾ ਰੰਗ ਆ ਗਿਆ ਜੀ।
ਦੂਜਾ ਰੰਗ।
ਤੇ ਪੀਸ ਮਾਰਕੀਟ ਦੇ ਵਿੱਚ ਕੋਈ ਕਹਿੰਦਾ ਜੀ ਬਾਰਾਂ ਸੌ, ਕੋਈ ਕਹਿੰਦਾ ਜੀ ਹਜ਼ਾਰ ਰੁਪਿਆ, ਤੇ ਕੋਈ ਕਹਿੰਦਾ ਜੀ ਕਿੰਨਾ, ਪਰ ਸਾਡੇ ਕੋਲੇ ਭਾਵੇਂ ਹਾਫ ਬਾਜੂ ਲੈ ਜਾਓ ਤੇ ਭਾਵੇਂ ਫੁੱਲ ਬਾਜੂ ਲੈ ਜਾਓ, ਪੰਜ ਸੌ ਰੁਪਏ ਦਾ ਇੱਕ ਪੀਸ ਮਿਲੂਗਾ ਜੀ, ਪੰਜ ਸੌ ਰੁਪਏ ਦਾ ਇੱਕ ਪੀਸ। ਜੇ ਮਾਰਕੀਟ 'ਚ ਕਿਤੇ ਮਿਲ ਜੇ, ਦੇਣਦਾਰ ਬੈਠੇ ਆ।
ਹੂੰ
ਤੇ ਪੀਸ ਤੁਸੀਂ ਦੇਖੋ, ਆ ਲਓ ਜੈਕਟਾਂ ਪਈਆਂ ਨੇ ਹਾਫ, ਜਿਹਨੇ ਹਾਫ ਲੈਣੀ ਹੈ ਉਹ ਹਾਫ ਵੀ ਮਿਲ ਜੂਗੀ। ਆ ਲਓ ਜੀ ਬਰਫੀ ਕੱਟ, ਜਿਹੜਾ ਬੜਾ ਟ੍ਰੈਂਡ ਹੈ, ਕਹਿੰਦੇ ਜੀ ਬਰਫੀ, ਕਹਿੰਦੇ ਨਾ ਬਰਫੀ ਕੱਟ ਵਾਲਾ ਪੀਸ ਪਾਉਣਾ, ਤੇ ਇਹ ਵੀ ਤੁਹਾਨੂੰ ਪੰਜ ਸੌ ਰੁਪਏ 'ਚ ਮਿਲੂਗਾ ਜੀ।
ਬੜਾ ਟ੍ਰੈਂਡ ਹੈ ਭਾਜੀ ਇਹਦਾ। ਹਾਂ ਹਾਂ ਹਾਂ, ਪੰਜ ਸੌ ਕਿੰਨੇ? ਪੰਜ ਸੌ ਚ ਹੀ ਹੈ ਨਾ?
ਹਾਂਜੀ ਹਾਂਜੀ ਪੰਜ ਸੌ 'ਚ। ਆ ਲਓ, ਇਹ ਸਕੀਮ ਹੀ ਇਹੀ ਹੈ, ਪੰਜ ਸੌ ਰੁਪਏ 'ਚ ਸ਼ੇਅਰ ਕਰਕੇ ਆਊਗਾ।
ਅੱਛਾ, ਇਹਨਾਂ ਦੀ ਕੋਈ ਸਕੀਮ ਸਕੂਮ ਲਾਈ ਕਿ ਨਹੀਂ? ਅੱਛਾ, ਇੱਕ ਪੀਸ ਪੰਜ ਸੌ ਦਾ ਹੀ ਹੈ।
ਹਾਂ ਇਹ ਆ ਦੇਖੋ, ਲਓ ਪੀਸ ਦੇਖੋ, ਜੇ ਰੂਹ ਖੁਸ਼ ਨਾ ਹੋਵੇ ਤਾਂ ਜਮਾ ਮਲਾਈ ਵਰਗੇ ਪੀਸ ਨੇ।
ਬਿਲਕੁਲ।
ਆਹ ਪੀਸ ਚੈੱਕ ਕਰਕੇ ਦੇਖ ਲਓ, ਇਹ ਸਾਰੇ ਤੁਹਾਨੂੰ ਪੰਜ ਸੌ ਰੁਪਏ ਦਾ ਇੱਕ ਦੇ ਹਿਸਾਬ ਨਾਲ ਮਿਲਣਗੇ। ਕਿਉਂਕਿ ਸ਼ਿਵਿੰਦਰ ਜੀ, ਮੈਨੂੰ ਲੱਗਦਾ ਤੁਹਾਨੂੰ ਵੀ ਪਸੰਦ ਆ ਰਹੀ ਹੈ, ਬਾਰੀ ਬਾਰੀ ਚੱਕ ਕੇ ਵੇਖਦੇ ਵੀ ਇੱਕ ਅੱਧੀ ਹਿਸਾਬ ਚ ਆ ਜੇ।
ਮੈਂ ਫਿਰ ਹੁਣ ਦੇਖੋ, ਗੱਲ ਤਾਂ ਉਹੀ ਹੁੰਦਾ ਨਾ ਵੀ ਚੀਜ਼ ਦਾ ਕੀ ਪਤਾ ਲੱਗਦਾ ਕਦੋਂ ਕਿਹੜੀ ਚੀਜ਼ ਪਸੰਦ ਆ ਜੇ। ਸੋ ਇਸ ਕਰਕੇ ਦੇਖੋ, ਮਕਸਦ ਇਹੀ ਹੁੰਦਾ ਵੀ ਆਪ ਵੀ ਦੇਖ ਲਓ ਤੇ ਨਾਲੇ ਸਾਰਿਆਂ ਨੂੰ ਦਿਖਾ ਦਿਓ।
ਹਾਂ ਤੇ ਬਿਲਕੁਲ।
ਹੋਰ ਕੀ ਹੈ, ਦਿਖਾ ਦਿਓ ਦਵਾ ਦਾ।
ਲਓ ਜੀ, ਇਸ ਤੋਂ ਬਾਅਦ ਆਪ ਆ ਇਸ ਤੋਂ ਬਾਅਦ ਆ ਜਾਓ ਜੀ, ਸਾਡੀਆਂ ਭੈਣਾਂ ਕਹਿੰਦੀਆਂ ਵੀ ਗਰਮ ਸ਼ਰਟ ਹੋਵੇ।
ਅੱਛਾ,
ਸ਼ਰਟ ਚੈੱਕ ਕਰੋ ਜੀ, ਸਟੱਫ ਤੁਹਾਨੂੰ ਇੱਥੇ ਪਤਾ ਲੱਗਦਾ ਹੋਊਗਾ ਤੇ ਐ ਪਤਾ ਲੱਗਦਾ ਨਾ, ਤੇ ਬ੍ਰਾਂਡ ਤੁਹਾਨੂੰ ਤੁਹਾਡੇ ਸਾਹਮਣੇ ਹੈ ਜੀ।
ਹਾਂ, ਕੀ ਬਾਤ।
ਤੇ ਇਹ ਐ ਪੂਰਾ ਗਰਮ ਪਿਆ ਕੱਪੜਾ ਹੈ ਨਾ ਜੀ।
ਹਾਂ ਬਿਲਕੁਲ,
ਤੇ ਸ਼ਰਟਾਂ ਜਿਹੜੀਆਂ ਕ੍ਰੌਪ ਸ਼ਰਟਾਂ ਜਿਹਨਾਂ ਨੂੰ ਕਹਿੰਦੇ ਸਾਡੀਆਂ ਭੈਣਾਂ ਪਾਉਂਦੀਆਂ ਨੇ, ਕਲਰ ਚਾਰਟ ਵਾਧੂ ਪਿਆ। ਕਲਰ ਕਲਰ ਚਾਰਟ ਤੋਂ ਲਓ ਜੀ, ਕਲਰ ਚਾਰਟ ਇਹਦੇ 'ਚ ਚੈੱਕ ਦਾ ਇਹ ਪੀਸ ਮਿਲ ਜਾਏਗਾ ਜੀ।
ਦਿਖਾ ਦਿਓ, ਹੋਰ ਦਿਖਾ ਦਿਓ, ਕਦੀ ਕੱਢ ਦਿਓ।
ਇਹ ਇਹ ਪੀਸ ਚਾਹੀਦਾ।
ਇਹ ਸਾਈਜ਼ ਇਹੀ ਨੇ?
ਹਾਂਜੀ, ਇਹ ਸਾਈਜ਼ ਵੱਡੇ ਛੋਟੇ ਸਾਰੇ ਮਿਲ ਜਾਣਗੇ ਜੀ, ਸਾਈਜ਼ ਹੈਗੀ ਹੈ, ਸਾਈਜ਼ ਸਾਈਜ਼ ਤਕਰੀਬਨ ਵੱਡੇ ਛੋਟੇ ਇਹਦੇ 'ਚ ਸਾਰੇ ਨੇ।
ਅੱਛਾ, ਸਾਈਜ਼ ਸਾਰੇ ਮਿਲ ਜਾਣਗੇ।
ਮੈਂ ਤੁਹਾਨੂੰ ਇੱਕ ਵਾਰ ਦਿਖਾ ਦਾਂ।
ਲਓ, ਗੱਲ ਉਹੀ ਹੁੰਦੀ ਹੈ। ਵਾਹ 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 ਵਾਹ, ਕੀ ਬਾਤ।
ਤੇ ਇਹ ਵੀ ਇਹਦਾ ਜਿਹੜਾ ਰੇਟ ਹੈ, ਇਹਦਾ ਵੀ ਉਹੀ ਰੇਟ ਹੈ ਜੀ।
ਕੀ?
ਜੇ ਜੇ ਤਿੰਨ ਪੀ ਜੇ ਤਾਂ ਪਹਿਲਾਂ ਤਾਂ ਦਿੰਦੇ ਸੀ ਹਜ਼ਾਰ ਰੁਪਏ ਦੇ ਤਿੰਨ, ਪਰ ਜਿਹੜਾ ਬੰਦਾ ਪੇਜ ਸ਼ੇਅਰ ਕਰਕੇ ਆਊਗਾ ਉਸ ਬੰਦੇ ਨੂੰ ਇਹ ਹਜ਼ਾਰ ਰੁਪਏ ਦੀਆਂ ਚਾਰ ਦੇਵਾਂਗੇ ਜੀ।
ਹਾਂਜੀ ਹਾਂਜੀ,
ਮਾਰਕੀਟ 'ਚ ਕਿਤੇ ਮਿਲ ਜਾਣ, ਮੈਂ ਦੇਣਦਾਰ ਬੈਠਾ।
ਨਹੀਂ ਮਿਲਦੀ, ਨਹੀਂ ਮਿਲਦੀਆਂ ਭਾਜੀ। ਇਹ ਸਟੱਫ ਦੇਖਿਓ ਤੁਸੀਂ ਆ ਕੇ, ਹਨਾ, ਤੁਸੀਂ ਮੈਨੂੰ ਆਪ ਕਹਿ ਫੋਨ ਕਰਕੇ ਦੱਸੋਗੇ ਵੀ ਭਾਜੀ ਬਾਕੀ ਆ ਜਿਹੜੀਆਂ ਸ਼ਰਟਾਂ ਨੇ, ਇਹਨਾਂ ਦਾ ਜਿਹੜਾ ਸਟੱਫ ਹੈ ਨਾ, ਬਾ ਕਮਾਲ ਹੈ।
ਸ਼ਰਟ ਦੀ ਸਵਾਈ ਹੈ ਜੀ। ਬਿਲਕੁਲ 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 ਬਿਲਕੁਲ। ਇਹ ਇਹ ਜੇ ਇਹ ਇਹ ਚੀਜ਼ਾਂ ਨਾਲ ਜੇ ਰੂਹ ਨਾ ਖੁਸ਼ ਹੋਵੇ।
ਹੋਰ
ਹੁਣ ਮੈਂ ਤੁਹਾਨੂੰ ਸਵੈਟਾਂ ਦੀ ਦਿਖਾਦਾ, ਸਵੈਟ ਦੇ ਢੇਰ ਲੱਗੇ ਪਏ ਜੀ। ਇਹ ਸਾਰੀਆਂ ਫੀਮੇਲ ਨੇ, ਲੇਡੀ ਸਵੈਟਸ ਨੇ, ਜਿੰਨੀਆਂ ਮਰਜ਼ੀ ਲੈ ਲਓ।
ਦਿਖਾ ਦਿਓ ਭਾਜੀ, ਕਦੀ ਤਾਂ ਦਿਖਾ ਦਿਓ, ਐ ਕਿਉਂ ਕਰਦੇ
ਲੋ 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 ਲੋ, ਇਹ ਸਾਡੀਆਂ ਭੈਣਾਂ ਦੇ ਲਈ ਆ।
ਐ ਨਾ। ਇਹ ਇਹ ਵੀ ਢਾਈ ਸੌ ਦੀ ਹੋਈ ਹੈ।
ਫੇਰ ਢਾਈ ਸੌ ਦੀ ਨਾ ਕਿਹਾ ਕਰੋ, ਹਜ਼ਾਰ ਦੀਆਂ ਚਾਰ। ਆ ਫਰੰਟ ਆ ਲਓ ਜੀ, ਆ ਫਰੰਟ ਹੈ ਤੇ ਆ ਇੱਧਰ ਪਾਸੇ ਬੈਕ ਚੈੱਕ ਕਰੋ ਜੀ, ਕਿਆ ਬਾਤ ਹੈ।
ਉਹ ਅੱਛਾ, ਸੌਰੀ। ਅੱਛਾ, ਫਰੰਟ ਹੈ
ਤੇ ਹਜ਼ਾਰ ਰੁਪਏ ਦੀਆਂ ਚਾਰ, ਨਾਲ ਬ੍ਰਾਂਡ ਵੀ ਚੈੱਕ ਕਰ ਲਿਓ।
ਐਚ ਐਮ ਦਾ।
ਹਾਂ, ਤੇ ਬਹੁਤ ਸਾਰੇ ਵੀਰ ਕਹਿ ਦਿੰਦੇ ਆ ਵੀ ਕਿਤੇ ਕਸਰ ਛੱਡਤੀ। ਆ ਲਓ ਜੀ, ਆਹ
ਮੈਂ ਮੈਂ ਉਹੀ ਕਹਿੰਦਾ ਵੀ ਪਹਿਲੀ ਗੱਲ ਮੈਂ ਦੱਸ ਦਿਆਂ, ਵੱਡੇ ਸਾਈਜ਼ ਵੀ ਇਹਨਾਂ ਕੋਲ ਹੈਗਾ, ਹਰੇਕ ਸਾਈਜ਼ ਇਹਦੇ ਵਿੱਚ ਹੈਗਾ।
ਵੱਡਾ ਛੋਟਾ ਸਾਰੇ ਸਾਈਜ਼ ਤੁਹਾਨੂੰ ਮਿਲ ਜਾਣਗੇ। ਤੇ ਤੁਹਾਨੂੰ ਮੈਨੂੰ ਇੰਨਾ ਪਤਾ ਵੀ ਤੁਸੀਂ ਆ ਕੇ ਇੱਥੇ ਨਿਰਾਸ਼ ਹੋ ਕੇ ਸਾਡੇ ਕੋਲੇ ਨਹੀਂ ਜਾਂਦੇ।
ਹਾਂ, ਆ ਆ ਕੋਟ ਬੱਚਿਆਂ ਦਾ।
ਕਿਹੜਾ ਜੀ?
ਹਾਂ,
ਇਹ ਬੱਚਿਆਂ ਦੇ ਕੋਟ ਹੈ ਜੀ। ਇਹ ਬੱਚਿਆਂ ਦੇ ਕੋਟ ਇਹ ਨੇ, ਇਹ ਇੰਪੋਰਟਡ ਨੇ ਜੀ। ਇਹ ਐਕਚੁਅਲ ਦੇ ਵਿੱਚ ਕੀ ਹੈ, ਸਾਨੂੰ ਇਹਦਾ ਕਨਫਰਮ ਨਹੀਂਗਾ ਵੀ ਇਹ ਕਿਵੇਂ ਆਏ ਆ, ਵੀ ਇਹ ਯੂਜ਼ ਵੀ ਹੋ ਸਕਦੇ ਆ, ਇਹਦੇ ਬਾਰੇ ਅਸੀਂ ਕਨਫਰਮ ਨਹੀਂ ਕਰਦੇ ਕਿਉਂਕਿ ਇਹ ਸਟਾਕ ਬੰਦ ਆਇਆ ਸੀ ਕਿਤੋਂ ਕੋਲ, ਤੁਹਾਨੂੰ ਇਹਦੇ ਬਾਰੇ ਅਸੀਂ ਕਨਫਰਮ ਨਹੀਂ ਕਰਦੇ।
ਹੂੰ, ਅੱਛਾ,
ਪਰ ਜੇ ਲੈਣੇ ਆ ਤਾਂ ਇਹ ਸਿਰਫ ਢਾਈ ਸੌ ਰੁਪਏ ਦਾ ਮਿਲੇਗਾ। ਇਹ ਇਹ ਹਾਂ, ਇਹਦੀ ਇਹਦੀ ਇਹ ਵੀ ਢਾਈ ਸੌ ਰੁਪਏ ਦਾ ਜੀ, ਸੇਮ ਸੇਮ ਰੇਟ।
ਹਾਂ, ਬਸ ਉਹੀ ਤੇ ਆਹ।
ਆ ਵੀ ਆਹ ਲੈ ਲਓ, ਆ ਵੀ ਢਾਈ ਸੌ ਰੁਪਏ ਦਾ ਜੀ। ਹੁਣ ਇੱਕ ਇੱਕ ਹੋਰ ਹੈ, ਤੇ ਬਹੁਤ ਸਾਰੇ ਸਾਡੇ ਫਿਰ ਮੈਂ ਪਿਛਲੇ ਵਾਰ ਵੀ ਇਹਨੇ ਤੇ ਇੱਕ ਡਿਸਕਾਊਂਟ ਆਫਰ ਦਿੱਤੀ ਸੀਗੀ, ਪਰ ਅਸੀਂ ਉਸ ਤੋਂ ਵੀ ਘਟਾਤੀ ਜਿਹੜਾ ਬੰਦਾ ਇਹਨੂੰ ਪੇਜ ਨੂੰ ਸ਼ੇਅਰ ਕਰਕੇ ਆਊਗਾ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀਆਂ ਜੈਕਟਾਂ ਸਾਡੇ ਕੋਲ ਪੀਸ ਪਏ ਨੇ, ਰੇਟ ਇੰਨਾ ਕੁ ਜਾਇਜ਼ ਦੇ ਦੂੰਗਾ ਮੈਂ ਜਿੰਨਾ ਕੁ ਪਿਛਲੇ ਵਾਰ ਦਿੱਤੀਆਂ ਸੀ ਹਜ਼ਾਰ ਰੁਪਏ ਦੀਆਂ ਦੋ, ਕਿਉਂਕਿ ਮਾਰਕੀਟ ਦੇ ਵਿੱਚ ਕਿਤੇ ਵੀ ਇਹ ਨਹੀਂ ਮਿਲਦੀ ਸੀ।
ਹੂੰ
ਹਜ਼ਾਰ ਰੁਪਏ ਦੀਆਂ ਦੋ ਆ ਤੇ ਪੂਰਾ ਗਰਮ ਪੀਸ ਆ, ਤੇ ਪੀਸ ਦੀ ਤੁਸੀਂ ਜਿੱਪਰ ਵਗੈਰਾ ਸਭ ਕੁਝ ਚੈੱਕ ਕਰੋ, ਐਡੇ ਸੋਹਣੇ ਪੀਸ ਹੈ। ਇਸ ਵਾਰ ਹਜ਼ਾਰ ਰੁਪਏ ਦੀਆਂ ਤਿੰਨ ਦੇਵਾਂਗੇ ਜੀ। ਕਿਤੋਂ ਮਰਜ਼ੀ, ਮੈਂ ਕਹਿੰਦਾ ਤੁਸੀਂ ਸੰਡੇ ਸੇਲ ਤੇ ਵੀ ਵਗ ਜਾਓ, ਜੇ ਨਵੇਂ ਪੀਸ ਤੁਹਾਨੂੰ ਹਜ਼ਾਰ ਰੁਪਏ ਦੇ ਤਿੰਨ ਮਿਲ ਜਾਣ ਤਾਂ ਦੇਣਦਾਰ ਬੈਠੇ ਆ।
ਉਹ ਨਹੀਂ ਮਿਲਦੇ, ਨਹੀਂ ਮਿਲਦੇ, ਨਹੀਂ ਮਿਲਦੇ।
ਆਹ ਦੇਖੋ, ਇਹ ਇਹ ਵੀ ਉਸੇ ਰੇਟ ਤੇ ਹੈ।
ਆਹਾ,
ਇੱਕ ਹਾਂਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਢਾਈ ਸੌ ਦੀ
ਇੱਕ ਹੁਣ ਵਿਨ ਸ਼ੀਟਰ ਦਿੰਨਾ ਜੀ ਤੁਹਾਨੂੰ ਮੈਂ, ਤੇ ਤੁਸੀਂ ਹੋਰ ਬਹੁਤ ਸਾਰੇ ਮੇਰੇ ਵੀਰ ਜਿਹੜੇ ਕਹਿ ਦਿੰਦੇ ਆ ਨਾ ਵੀ ਠੰਡ ਹੈ, ਠੰਡ ਦੇ ਵਿੱਚ ਹਵਾ ਜੀ ਨਾ ਲੱਗੇ।
ਦਿਓ, ਆਹ ਲੱਖੋ ਜੀ। ਹੂੰ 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 ਠੰਡ ਬਿਲਕੁਲ ਹਵਾ ਲੱਗਦੀ ਹੈ।
ਆਹ ਦੇਖੋ ਆਰਮੀ ਸਟਾਈਲ, ਕਿਆ ਬਾਤ ਹੈ, ਰੂਹ ਖੁਸ਼ ਹੁੰਦੀ ਹੈ ਨਾ ਵਿਨ ਸ਼ੀਟਰ ਦੀ।
ਹਾਂ
ਤੇ ਤੇ ਇਹ ਵੀ ਜੇ ਤਾਂ ਪਹਿਲਾਂ ਤਾਂ ਦਿੰਦੇ ਸੀ ਹਜ਼ਾਰ ਰੁਪਏ ਦੀਆਂ ਤਿੰਨ, ਹੁਣ ਤੁਹਾਡਾ ਪੇਜ ਸ਼ੇਅਰ ਕਰਕੇ ਆਇਓ, ਇਹ ਵੀ ਹਜ਼ਾਰ ਰੁਪਏ ਦੀਆਂ ਚਾਰ ਦੇਵਾਂਗੇ ਜੀ।
ਬਿਲਕੁਲ। ਇਹ ਕਿੰਨੇ ਦੀ ਭਾਜੀ? ਹੂੰ,
ਤੇ ਤੁਸੀਂ ਜੇ ਰੂਹ ਨਾ ਖੁਸ਼ ਹੋਗੀ ਤਾਂ ਵਿਨ ਸ਼ੀਟਰ ਦੇਖ ਕੇ, ਆਹ ਲਓ ਜੀ, ਆਹ ਪੀਸ ਚੈੱਕ ਕਰੋ, ਕਿਆ ਬਾਤ ਹੈ।
ਬੈਕ ਪ੍ਰਿੰਟ ਪੀਸ ਹੈ ਜੀ। ਲਓ ਜੀ, ਪੀਸ ਚੈੱਕ ਕਰੋ। ਇਹ ਇਹ ਉਹ ਫਿਰ ਮੈਂ ਦੱਸ ਦੇਵਾਂ, ਹਾਂਜੀ, ਕੋਈ ਵੀ ਕੋਈ ਵੀ ਪੀਸ ਵਰਤਿਆ ਹੋਇਆ ਨਹੀਂ ਜੀ, ਬਿਲਕੁਲ ਬ੍ਰਾਂਡ ਨਿਊ ਪੀਸ ਨੇ।
ਢਾਈ ਢਾਈ ਸੌ, ਹਜ਼ਾਰ ਦੀਆਂ ਚਾਰ,
ਤਾਂ ਹਾਂ, ਆ ਲਓ,
ਹਜ਼ਾਰ ਦੀਆਂ ਚਾਰ ਲੈ ਲਓ ਭਾਈ, ਤਿੰਨ ਦੇ ਨਾਲ ਇੱਕ ਜੇ ਸ਼ੇਅਰ ਕਰਕੇ ਆਉਂਦੇ ਹੋ ਤਾਂ ਮਤਲਬ ਇਹ ਹੈ।
ਹਾਂ, ਆ ਦੇਖੋ ਜੀ,
ਆ ਵੀ ਦੇਖ ਲਓ, ਅਗਲੀ ਹੋਰ ਵੀ ਦਿਖਾ ਦਿਓ।
ਲਓ ਜੀ,
ਆ ਬਲੈਕ ਵਾਲੀ ਦੇਖੋ ਪਹਿਲਾਂ, ਕੀ ਬਾਤ ਹੈ।
ਆ ਲਓ ਜੀ, ਆ ਦੇਖੋ ਜੀ, ਆਹ ਅੰਦਰ ਗਰਮ ਹੈ ਜੀ, ਫਰ ਲੱਗੀ ਹੋਈ ਹੈ।
ਹੂੰ
ਇਹ ਵੀ ਉਹੀ ਹਜ਼ਾਰ ਰੁਪਏ ਦੇ ਚਾਰ ਵਾਲੇ ਚ ਪਏਗਾ। ਤੇ ਬਹੁਤ ਸਾਰੇ ਵੀਰ, ਤੇ ਇੱਕ ਚੀਜ਼ ਹੋਰ ਦਿਖਾ ਦਈਏ, ਇਦਾਂ ਦੀਆਂ ਕੋਟੀਆਂ 'ਚ ਮਾਰਿਓ ਜੀ ਹੱਥ ਮਾੜਾ ਜਿਹਾ ਕਰਾਂ, ਇੱਥੇ ਪਈਆਂ ਨੇ ਇਦਾਂ ਦੀਆਂ ਕੋਟੀਆਂ।
ਹਾਂਜੀ। ਅੱਛਾ, ਆਹ ਕਿਹੜੀ ਹੈ?
ਆਹ ਕੋਟੀ ਚੈੱਕ ਕਰਿਓ ਜੀ, ਇੱਕ ਵਾਰ ਕੋਟੀ ਚੈੱਕ ਕਰਾ ਦਾਂ।
ਹਾਂ
ਇਹ ਕੋਟੀਆਂ ਦੀ ਸਾਡੇ ਕੋਲ ਸਟਾਕ ਹੈਗਾ ਜੀ ਥੋੜਾ, ਕਲੀਅਰੈਂਸ ਦੇ ਵਿੱਚ ਹੈ। ਇਹ ਰੇਟ ਤੁਹਾਨੂੰ ਕਿਤੇ ਨਹੀਂ ਮਿਲਦਾ। ਤੁਹਾਨੂੰ ਮੈਂ ਕੋਟੀ ਹੋਰ ਵੀ ਇਹਦਾ ਪੀਸ ਦਿਖਾ ਦਿੰਦਾ। ਇਹ ਘੱਟੋ ਘੱਟ ਸਾਡੇ ਕੋਲੇ ਮੈਨੂੰ ਲੱਗਦਾ ਪੰਜਾਹ ਚਾਲੀ ਪੰਜਾਹ ਪੀਸ ਹੋਣਗੇ, ਜ਼ਿਆਦਾ ਨਹੀਂ ਹੋਣਗੇ।
ਹੂੰ
ਤੇ ਇਹ ਪੀਸ ਤੁਹਾਨੂੰ ਸਿਰਫ ਤੇ ਸਿਰਫ ਇੱਕ ਸੌ ਰੁਪਏ ਦੇ ਵਿੱਚ ਮਿਲੂਗਾ ਜੀ।
ਕਿੰਨੇ ਦਾ?
ਪੇ ਸ਼ੇਅਰ ਕਰਕੇ ਉਹ ਸੌ ਰੁਪਏ ਦਾ ਪੀਸ ਜੀ, ਸੌ ਰੁਪਏ ਦਾ ਪੀਸ ਜੀ।
ਬਾਈ ਗੋਡ,
ਆਹ ਚੈੱਕ ਕਰ ਲਓ ਜੀ, ਇਹ ਚ ਬੈਂਡ ਗਲਾ ਵੀ ਮਿਲ ਜਾਣਗੀਆਂ।
ਕੀ ਬਾਤ
ਇਹਦੇ ਚ ਇਸ ਤਰ੍ਹਾਂ ਦੇ ਨਾਲ ਤੁਸੀਂ ਆਹ ਦੇਖੋ, ਜਿਵੇਂ ਬਹੁਤ ਸਾਰੇ ਭੈਣਾਂ ਸਾਡੇ ਸਾਡੇ ਵੀਰ ਆ ਜਿਹੜੇ ਥੱਲੋਂ ਦੀ ਕਹਿੰਦੇ ਇਨਰ ਇਨਰ ਟਾਈਪ ਪਾਉਣਾ ਹੋਵੇ, ਉਸ ਟਾਈਪ 'ਚ ਵੀ ਆ ਜਾਂਦਾ। ਤੇ ਚੈੱਕ ਕਰਕੇ ਦੇਖ ਲਓ ਜੀ, ਇਹ ਵੀ ਤੁਹਾਨੂੰ ਸੌ ਰੁਪਏ ਦਾ ਪੀਸ ਪਊਗਾ। ਇਹ ਸਾਰੇ ਪੀਸ ਬਹੁਤ ਵਧੀਆ ਪੀਸ ਨੇ, ਕੁਆਲਿਟੀ ਵੀ ਵਧੀਆ। ਤਾਂ ਤੁਸੀਂ ਚੈੱਕ ਕਰਕੇ ਦੇਖੋ ਜੀ, ਆਹ ਲਓ, ਸੌ ਰੁਪਏ ਦਾ ਪੀਸ ਜੀ, ਕਿਤੋਂ ਨਹੀਂ ਮਿਲਦਾ।
ਆ ਸੋਚ ਕਿੱਥੇ ਆਉਂਦੀ ਹੈ ਜੀ ਇਹੋ ਜਿਹੀ ਚੀਜ਼?
ਉਹੀ ਇਹੀ ਚੀਜ਼ ਹੈ। ਤੇ ਜਾਂਦੇ ਜਾਂਦੇ ਫਿਰ ਮੈਂ ਤੁਹਾਨੂੰ ਨਿਗਾਹ ਇੱਕ ਵਾਰ ਸਾਰੇ ਮਰਾ ਦਾਂ।
ਹੋਰ ਹੋਰ ਦੱਸ ਦਿਓ।
ਤੇ ਇੱਕ ਨਾ ਇੱਕ ਚੀਜ਼, ਇੱਕ ਗਿਫਟ ਰਹਿ ਗਿਆ ਜੀ, ਇਹ ਹੈ ਗਿਫਟ।
ਅੱਛਾ, ਇਹ ਇਹ ਕੀ ਹੈ
ਇਹ ਗਿਫਟ ਹੈ, ਮੈਲਨੀ ਦਾ ਪੀਸ ਹੈ ਜੀ, ਇਹ ਮੈਲਨੀ ਦਾ ਪੀਸ ਹੈ।
ਜੀ?
ਇਹ ਗਿਫਟ ਮੈਂ ਤਾਂ ਕਹਿ ਰਿਹਾ ਗਾ, ਮਾਰਕੀਟ ਦੇ ਵਿੱਚ ਜਾਓ ਤਾਂ ਇਹਦਾ ਪ੍ਰਾਈਸ ਇੱਕ ਵਾਰ ਪੜ੍ਹਾ ਦਈਏ ਬਾਈਆਂ ਨੂੰ। ਆ ਲਓ ਜੀ, ਪ੍ਰਾਈਸ ਪੜ੍ਹ ਲਓ ਜੀ ਕਿੰਨਾ,
ਪੰਦਰਾਂ ਸੌ ਪਚਾਨਵੇਂ, ਮਤਲਬ ਸੋਲਾਂ ਸੌ ਰੁਪਏ।
ਸੋਲਾਂ ਸੌ ਰੁਪਏ।
ਹੂੰ
ਮਾਰਕੀਟ ਦੇ ਵਿੱਚੋਂ ਕਿਤੋਂ ਨਹੀਂ ਮਿਲਣਾ, ਤੇ ਅਸੀਂ ਸਿਰਫ ਦੇਵਾਂਗੇ ਤੁਹਾਨੂੰ ਸੱਤ ਸੌ ਰੁਪਏ ਦੇ ਵਿੱਚ।
ਅੱਛਾ,
ਸੱਤ ਸੌ ਰੁਪਏ ਵਿੱਚ ਮੈਲਨੀ ਦਾ ਪੀਸ ਹੈ ਤੇ ਬਿਲਕੁਲ ਐਨ ਕਹਿ ਸਕਦੇ ਆ ਵੀ ਨਿਆਰੇਦਾਰ ਪੀਸ ਹੈ।
ਇਹਨੂੰ ਇਹਨੂੰ ਖੋਲ ਕੇ ਦੇਖ ਸਕਦੇ?
ਹਾਂ ਬਿਲਕੁਲ ਜੀ ਬਿਲਕੁਲ, ਤੁਹਾਨੂੰ ਖੁੱਲਿਆ ਪੀਸ ਦਿਖਾਉਣਾ ਮੈਂ, ਤੇ ਤੁਸੀਂ ਦੇਖੋ ਪੀਸ ਚੈੱਕ ਕਰੋ, ਸਟੱਫ ਦਾ ਵੀ ਚੈੱਕ ਕਰੋਗੇ।
ਉਹੀ ਦਿਖਾਓ, ਦੇਖੋ ਪਤਾ ਲੱਗਦਾ ਨਾ ਚੀਜ਼ ਕੀ ਹੈ।
ਤੇ ਆਹ ਤਾਂ ਇਹਦਾ ਪਜਾਮਾ ਜੀ, ਠੀਕ ਹੈ ਜੀ, ਤੁਸੀਂ ਪਜਾਮਾ ਚੈੱਕ ਕਰੋ।
ਇਹ ਤਾਂ ਆ ਗਿਆ ਜੀ ਲੋਅਰ, ਵਾਓ ਕੀ ਬਾਤ।
ਇਹਦੇ 'ਚ ਦੋ ਪੀਸ ਮਿਲ ਜਾਣੇ ਆ, ਐਕਸਲ ਡਬਲ ਐਕਸਲ।
ਇਹ ਆ ਗਿਆ ਜੀ ਲੋਅਰ,
ਇਹਦੇ 'ਚ ਇਹਦੇ ਜਿਹੜੇ ਸਾਈਜ਼ ਨੇ ਜੀ, ਉਹ ਐਮ ਤੇ ਐਕਸਲ ਦਾ ਹੀ, ਡਬਲ ਐਕਸਲ ਦਾ ਹੀ ਹੈ। ਇਹਦੇ 'ਚ ਹੋਰ ਸਾਈਜ਼ ਨਹੀਂ ਮਿਲਣੇ ਕਿਉਂਕਿ ਅਸੀਂ ਸਟਾਕ ਖਤਮ ਕਰਨਾ। ਇਹਦੇ 'ਚ ਕਲਰ ਤਿੰਨ ਨੇ ਤੇ ਹਾਂਜੀ, ਤੇ ਦੋ ਤੇ ਇੱਕ ਆ ਕਰੀਮ ਕਲਰ ਪਿਆ ਜੀ, ਤਿੰਨ ਕਲਰ।
ਤਿੰਨ ਕਲਰ, ਇੱਕ ਦੋ ਕਰੀਮ ਕਲਰ, ਤਿੰਨ ਕਲਰ।
ਹਾਂ, ਤਿੰਨੇ ਕਲਰਾਂ 'ਚੋਂ ਜਿਹੜਾ ਮਰਜ਼ੀ ਲੈ ਜਾਓ।
ਆ ਵੀ ਦਿਖਾ ਦਿਓ ਜੀ।
ਇਹ ਸਿਰਫ ਤੁਹਾਨੂੰ ਇਹ ਵੀ ਇਹ ਇਹ ਛੋਟਾ ਹੋਏਗਾ, ਮੈਂ ਦੇਖ ਲੈਣਾ ਸਾਈਜ਼।
ਇਹ ਕਿਹੜਾ ਸਾਈਜ਼ ਹੈ?
ਇਹ ਨਹੀਂ, ਟੂ ਐਕਸਲ ਹੀ ਹੈ ਜੀ, ਦੂਜਾ ਛੋਟਾ ਐਮ ਹੈ।
ਡਬਲ ਐਕਸਲ।
ਹਾਂ, ਤੇ ਇਹ ਹਾਂ, ਤੇ ਇੱਕ ਵਾਰ ਲੋਕੇਸ਼ਨ ਦੱਸ ਦਈਏ, ਬਾਬਾ ਦੀਪ ਸਿੰਘ ਨਗਰ, ਗਲੀ ਨੰਬਰ ਪੰਜ ਦੇ ਲਾਸਟ ਤੇ ਆ ਜਾਓ ਜੀ।
ਕਰੋ ਲੋਕੇਸ਼ਨ। ਹਾਂ, ਲੋਕੇਸ਼ਨ ਇੱਕ ਵਾਰੀ ਮੈਂ ਤੁਹਾਨੂੰ ਦੱਸ ਦਿਆਂ ਜੀ।
ਫੋਨ ਨੰਬਰ ਤੁਹਾਡੇ ਕੋਲੇ ਆ, ਫੋਨ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਆ ਕੇ ਮਿਲੋ। ਤੁਹਾਨੂੰ ਮੈਂ ਦੱਸ ਦਿੰਦਾ ਵੀ ਇਸ ਦੁਕਾਨ ਦੇ ਵਿੱਚ ਕੱਲੀਆਂ ਜਿਹੜੀਆਂ ਜੈਕਟਸ ਨੇ ਉਹਨਾਂ ਨੂੰ ਛੱਡ ਕੇ ਤੁਸੀਂ ਕੋਈ ਵੀ ਹੋਰ ਪੀਸ ਲਓਗੇ, ਭਾਵੇਂ ਉਹ ਕੋਟੀ ਹੋਈ, ਭਾਵੇਂ ਉਹ ਸਵੈਟ ਹੋਈ, ਭਾਵੇਂ ਉਹ ਤੁਹਾਨੂੰ ਹਜ਼ਾਰ ਰੁਪਏ ਦੇ ਚਾਰ ਦੇ ਵਿੱਚ ਮਿਲੇਗੀ। ਜਿਹੜੀਆਂ ਲੋਅਰਾਂ ਨੇ ਉਹ ਤੁਹਾਨੂੰ ਗਰਮ ਲੋਅਰਾਂ ਚਾਹੀਦੀਆਂ ਨੇ ਤਾਂ ਉਹ ਹਜ਼ਾਰ ਰੁਪਏ ਦੀਆਂ ਤਿੰਨ ਮਿਲਣਗੀਆਂ। ਇਹ ਵੀ ਇਹ ਵੀ ਜੀ
ਅੱਛਾ, ਇੱਕ ਗੱਲ ਹੋਰ ਹੈ ਵੀ ਇਹ ਨਾ ਹੁਣ ਮੈਨੂੰ ਕਾਲਸ ਆ ਰਹੀਆਂ ਤੇ ਹੁਣ ਮੈਂ ਪਿਕ ਨਹੀਂ ਕਰ ਸਕਦਾ ਇਹਦੇ ਵਿੱਚ। ਜੇ ਇਹਦੇ ਰਿਗਾਰਡਿੰਗ ਹੀ ਹੈ ਤਾਂ ਬਾਈ ਜੀ ਮੈਨੂੰ WhatsApp ਕਰ ਲਓ, ਆਪਾਂ WhatsApp ਦੇ ਉੱਤੇ ਤੁਹਾਡੀ ਜਿਹੜੀ ਹੈ ਨਾ ਮੈਸੇਜ ਪੜ੍ਹ ਕੇ ਮੈਂ ਜਵਾਬ ਦੇ ਸਕਦਾ, ਜਾਂ WhatsApp ਤੇ ਕਰ ਲਓ, ਹਨਾ।
ਆ ਲਓ ਜੀ, ਆਹ ਲੋਅਰਾਂ ਲੋਅਰਾਂ ਵਾਲੇ ਪਾਸੇ ਵੀ ਮਾੜੀ ਆ ਲਓ ਜੀ, ਆ ਲੋਅਰਾਂ ਡਬਲ ਡਬਲ ਥ੍ਰੈਡ ਦੀ ਲੋਅਰ ਹੈ ਜੀ। ਆ ਦੇਖੋ, ਆ ਦੇ ਜਿਹਨੂੰ ਥ੍ਰੀ ਥ੍ਰੈਡ ਕਹਿ ਦਿੰਦੇ ਆ, ਕੋਈ ਫੋਰ ਨਹੀਂ, ਜੈਂਟਸ ਨੇ ਜੀ, ਥ੍ਰੀ ਥ੍ਰੈਡ ਫੋਰ ਥ੍ਰੈਡ ਬਹੁਤ ਕੁਝ ਕਹਿ ਦਿੰਦੇ ਆ ਇਹਨੂੰ ਨਾਂ ਨੂੰ, ਜੇ ਤਾਂ ਅਸੀਂ ਸਾਨੂੰ ਵੀ ਇੰਨਾ।
ਹੂੰ ਇਹ ਸਾਰੀਆਂ ਲੇਡੀਜ਼ ਹੈ ਜੈਂਟਸ ਹੈ? ਅੱਛਾ, ਹਾਂ ਹਾਂ ਹਾਂ। ਇਹ ਕਿੰਨੇ ਕਿੰਨੇ ਦੀਆਂ ਭਾਜੀ?
ਇਹ ਹਜ਼ਾਰ ਰੁਪਏ ਦੀਆਂ ਤਿੰਨ ਹੈ ਜੀ, ਇਹ ਹਜ਼ਾਰ ਰੁਪਏ ਦੀਆਂ ਤਿੰਨ ਹੀ ਪੈਣਗੀਆਂ।
ਅੱਛਾ, ਇਹ ਵੀ ਹਜ਼ਾਰ ਰੁਪਏ ਦੀਆਂ ਤਿੰਨ ਹੈ।
ਹਾਂਜੀ, ਇਹ ਇਹ ਪਰ ਇਹਦੇ ਇਹ ਹਜ਼ਾਰ ਦੀਆਂ ਤਿੰਨ ਹੀ ਪੈਣਗੀਆਂ, ਦੂਜੀਆਂ ਸਾਰਾ ਜਿਹੜਾ ਦੱਸਿਆ ਪਹਿਲਾਂ ਹਜ਼ਾਰ ਰੁਪਏ ਦੇ ਚਾਰ ਵਾਲਾ ਪੀਸ ਦੱਸਿਆ, ਇਹ ਹਜ਼ਾਰ ਦੀਆਂ ਤਿੰਨ ਪੈਣਗੀਆਂ, ਕਿਉਂਕਿ ਇਹ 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 ਪੀਸ ਮਾਰਕੀਟ ਦੇ ਵਿੱਚ ਬਹੁਤ, ਤੇ ਜਰਾਬਾਂ ਤੁਹਾਨੂੰ ਫ੍ਰੀ ਮਿਲਣਗੀਆਂ।
ਹਾਂ ਹਾਂ ਹਾਂ, ਮੈਂ ਕਿਹਾ ਨਾਲ ਜੇ ਕੋਈ ਕਮੈਂਟ ਹੈ।
ਆ ਜਾਓ ਹੁਣ, ਲੇਟ ਨਾ ਹੋਇਓ, ਛੇਤੀ ਛੇਤੀ ਆ ਜਾਓ ਤੇ ਤੁਹਾਡਾ welcome ਕਰਨ ਦੇ ਲਈ ਬਰਾੜ ਇੰਪੋਰਟਸ ਤਿਆਰ ਹੈ। ਤੇ ਸ਼ਿਵਿੰਦਰ ਜੀ, ਜੇਕਰ ਤੁਸੀਂ ਕੋਈ ਗੱਲਬਾਤ ਕਹਿਣੀ ਹੈ ਤਾਂ ਹੁਣ ਕਹਿ ਸਕਦੇ ਹੋ ਜੀ।
ਮੈਂ ਮੈਂ ਕਿਹਾ ਮੈਂ ਇੱਕ ਵਾਰੀ ਐਡਰੈਸ ਦੱਸ ਦਿਆਂ, ਬਾਬਾ ਦੀਪ ਸਿੰਘ ਨਗਰ, ਬਠਿੰਡਾ, ਲਾਸਟ ਕਾਰਨਰ ਦੇ ਉੱਤੇ ਗਲੀ ਨੰਬਰ ਪੰਜ ਤੇ ਆਪਾਂ ਆ ਜਾਣਾ। ਉੱਥੇ ਆ ਕੇ ਆਪਾਂ ਜੱਸੀ ਵੀਰ ਨੇ ਇਹਨਾਂ ਦਾ ਪਹਿਲਾਂ ਵੀ ਜਿਹੜੇ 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 ਲੋਕ ਸਮਾਨ ਲੈ ਕੇ ਗਏ ਨੇ ਹਨਾ। ਇੱਕ ਵਾਰੀ ਮੈਂ ਆਪਣਾ WhatsApp check ਕਰ ਲਵਾਂ, ਕਿਉਂਕਿ ਮੈਨੂੰ ਇਹ ਸੀ ਵੀ ਸ਼ਾਇਦ ਕਿਸੇ ਨੇ ਕੋਈ WhatsApp ਦੇ ਉੱਤੇ ਕੋਈ <laughs>
ਕੀ ਹੋ ਗਿਆ, ਬੜੇ ਖੁਸ਼ ਹੋ ਗਏ?
ਕੁਝ ਨਹੀਂ, ਉਹ ਕਿਸੇ ਨੇ ਕਮੈਂਟ ਕੀਤਾ, ਮੈਸੇਜ ਭੇਜਿਆ, ਕਹਿੰਦਾ ਭਾਜੀ ਜਗਰੂਪ ਸਿੰਘ ਐਮਐਲਏ ਦਾ ਨੰਬਰ ਚਾਹੀਦਾ।
ਚਲੋ ਕੋਈ ਨਹੀਂ, ਉਹ ਵੀ ਦੇ ਦਿਆਂਗੇ। ਤੇ ਆ ਜਾਓ ਤੁਸੀਂ, ਮੋਸਟ welcome ਹੈ ਜੀ। ਬਰਾੜ ਇੰਪੋਰਟਸ ਦੀ ਲੋਕੇਸ਼ਨ ਸਰਚ ਕਰ ਲਓ, ਫੋਨ ਨੰਬਰ ਕਰ ਲਓ। ਇਸ ਇਸ ਤਰ੍ਹਾਂ ਦਾ ਮੇਲਾ ਕਿਤੇ ਨਹੀਂ ਪੂਰੇ ਬਠਿੰਡੇ 'ਚ ਮਿਲਣਾ, ਤੇ ਲੁੱਟ ਕੇ ਲੈ ਜਿਓ ਤੇ ਲੇਟ ਨਾ ਹੋ ਜਿਓ, ਕਿਤੇ ਤੁਹਾਡੇ ਦਿਲ ਦੇ ਵਿੱਚ ਉਹ ਗੱਲ ਬਣੀ ਰਹਿ ਜਾਵੇ ਵੀ ਯਾਰ।
ਆ ਵੀ ਕੋਟ ਦੇਖੋ ਯਾਰ, ਬਾਈ ਗੋਡ, ਇਹ ਕਿੰਨੇ ਸਾਲ ਦੇ ਬੱਚਿਆਂ ਦੇ ਆ ਜਾਏਗਾ?
ਇਹ ਵੀ ਢਾਈ ਸੌ ਰੁਪਏ ਦਾ ਜੀ, ਇਹ ਵੀ, ਹਾਂ ਇਹ ਵੀ ਬਲੇਜ਼ਰ ਹੈ ਜੀ, ਇਹ ਬੱਚੇ ਦਾ, ਇਹ ਤਕਰੀਬਨ ਦਸ ਸਾਲ ਦੇ ਬੱਚੇ ਤਾਂ ਆਈ ਜਾਣਾ ਜੀ, ਦਸ ਬਾਰਾਂ ਸਾਲ ਦੇ। ਹਾਂਜੀ ਹਾਂਜੀ ਹਾਂ, ਇਹ ਵੀ ਢਾਈ ਸੌ ਰੁਪਏ,
ਅੱਛਾ, ਢਾਈ ਸੌ ਰੁਪਏ, ਸਿਰਫ ਢਾਈ ਸੌ ਰੁਪਏ। ਆ ਵੀ ਦੇਖੋ ਯਾਰ, ਛੋਟੇ ਛੋਟੇ ਬੱਚਿਆਂ ਦੇ ਲਈ ਇਹ ਵੀ ਢਾਈ ਢਾਈ ਸੌ ਰੁਪਏ।
ਇਹ ਵੀ ਢਾਈ ਸੌ ਰੁਪਏ, ਢਾਈ ਸੌ ਰੁਪਏ, ਢਾਈ ਸੌ ਰੁਪਏ ਜੀ।
ਕੀ ਬਾਤ ਹੈ ਜੀ, ਬਹੁਤ।
ਕਿਤੋਂ ਨਹੀਂ ਮਿਲਦਾ ਜੀ, ਗਾਰੰਟੀ ਕਰਦੇ ਆ, ਜਿੱਥੋਂ ਮਰਜ਼ੀ ਆ ਜਾਓ, ਇਹ ਤੁਹਾਨੂੰ ਢਾਈ ਢਾਈ ਸੌ ਰੁਪਏ ਦੇ ਮਿਲਣਗੇ। ਜਿਹੜਾ ਤੁਹਾਨੂੰ ਤੁਸੀਂ ਭਾਵੇਂ ਸਕਰੀਨਸ਼ਾਟ ਮਾਰ ਕੇ ਲਿਆਇਓ, ਕਈ ਵਾਰੀ ਵੀਰ ਕਹਿ ਦਿੰਦੇ ਵੀ ਤੁਸੀਂ ਆਹ ਮੁੱਲ ਕਹਿਤਾ ਜਾਂ ਕੁਛ, ਅਸੀਂ ਮੁੱਕਰਦੇ ਨਹੀਂ, ਉਹਨਾਂ ਵਾਲਾ ਕੰਮ ਨਹੀਂ। ਕਈ ਵਾਰੀ ਸੇਲ ਦੇ ਵਿੱਚ ਮੁੱਲ ਕੁਛ ਹੋਰ ਕਿਹਾ ਹੁੰਦਾ ਤੇ ਬਾਅਦ ਦੇ ਵਿੱਚ ਕਰ ਕੁਛ ਹੋਰ ਦਿੰਦੇ ਆ, ਅਸੀਂ ਉਹਨਾਂ ਚੋਂ ਨਹੀਂ, ਅਸੀਂ ਸਿਰਫ ਇਹ ਕਹਿੰਦੇ ਆ ਵੀ ਆਓ ਤੇ ਲੈ ਜਾਓ, ਭੱਜ ਕੇ ਆ ਜਾਓ, ਦਵਾ ਦਵਾ ਆ ਜਾਓ, ਲੇਟ ਨਾ ਹੋ ਜਾਇਓ।
ਜੈਕਟ ਵੀ ਦਿਖਾ ਦਿਓ ਜੀ, ਕਹਿੰਦੇ ਜੈਕਟ ਦਿਖਾਓ, ਜੈਕਟਾਂ ਦਿਖਾ ਦਿਓ।
ਲਓ ਜੀ, ਜੈਕਟਾਂ ਦਿਖਾਤੀਆਂ ਜੀ, ਜੈਕਟ ਆ ਪਈਆਂ ਜੀ ਹਾਫ, ਇਹ ਇਹ ਹਾਫ ਜੈਕਟਸ ਨੇ।
ਲਓ ਜੀ, ਇਹ ਆਪਣੀਆਂ ਆ ਗਈਆਂ, ਹਾਫ ਸਲੀਵ ਆ ਗਈਆਂ ਜੀ।
ਹਾਂਜੀ, ਇਹਦੇ ਜਾਂ ਫੁੱਲ ਫੁੱਲ ਸਲੀਵ ਵੀ ਪਈਆਂ ਨੇ, ਆ ਦੇਖੋ ਜੀ, ਆਹ ਫੁੱਲ ਸਲੀਵਸ ਪਈਆਂ ਨੇ ਇਹ।
ਇਹ ਇਹ ਪੰਜ ਪੰਜ ਸੌ ਰੁਪਏ ਇਹ।
ਹਾਂ, ਇਹ ਪੰਜ ਪੰਜ ਸੌ ਰੁਪਏ ਚ ਹੀ ਕਿਤੋਂ ਨਹੀਂ ਮਿਲਦੀਆਂ ਜੀ, ਜਿੱਥੇ ਮਰਜ਼ੀ ਭੱਜਿਓ। ਆ ਸਾਰੀ ਜੈਕਟ ਤੇ ਢੇਰ ਲੱਗੇ ਪਏ ਆ, ਇਹ ਸਾਰੀਆਂ ਤੁਹਾਨੂੰ ਪੰਜ ਪੰਜ ਸੌ ਚ ਮਿਲਣਗੀਆਂ, ਕਿਉਂਕਿ ਠੰਡ ਦਾ ਹੁਣ ਪਿਛਲੇ ਕਈ ਦਿਨਾਂ ਤੋਂ ਠੰਡ ਹੋ ਗਈ ਤੇ ਕਈਆਂ ਮੇਰੇ ਵਰਗਿਆਂ ਨੇ ਲੁੱਟਣਾ ਸ਼ੁਰੂ ਕਰਤਾ, ਕਹਿੰਦੇ ਚੱਕ ਲਓ ਵੀ ਸੱਤ ਸੌ ਕਰਤੀ ਕਿਸੇ ਨੇ, ਹਜ਼ਾਰ ਕਰਤੀ ਕਿਸੇ ਨੇ, ਅਸੀਂ ਘਟਾਤਾ।
ਚਲੋ, ਕਿਉਂਕਿ ਮਾਲ ਕੱਢ ਰਿਹਾ, ਸਾਰਾ ਮਾਲ ਕੱਢ ਰਿਹਾ ਜੀ।
ਬਿਲਕੁਲ ਬਿਲਕੁਲ।
ਗੱਲ ਇਹੀ ਹੈ ਵੀ ਹੁਣ ਮਾਲ ਕਲੀਅਰੈਂਸ, ਐਕਚੁਅਲ ਦੇ ਵਿੱਚ ਕਲੀਅਰੈਂਸ ਦੀ ਗੱਲ ਜਿਹੜੀ ਚੱਲ ਰਹੀ ਸੀ ਸਟਾਰਟ ਦੇ ਵਿੱਚ ਵੀ ਇਹੀ ਸੀਗਾ ਵੀ ਮਾਲ ਕਲੀਅਰੈਂਸ ਹੈ ਨਾ।
ਹੂੰ ਹੂੰ
ਸੋ ਇਸ ਕਰਕੇ ਕੋਸ਼ਿਸ਼ ਕਰੋ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ, ਤਾਂ ਜੋ ਤੁਸੀਂ ਨਹੀਂ ਲੈਣਾ ਕਿਸੇ ਹੋਰ ਨੇ ਲੈਣਾ ਹੋਣਾ, ਅਗਲੇ ਨੂੰ ਮਾਲ ਸਸਤਾ ਮਿਲਦਾ।
ਬਿਲਕੁਲ।
ਤੇ ਆਪਣਾ ਮਕਸਦ ਹਮੇਸ਼ਾ ਇਹੀ ਹੁੰਦਾ ਵੀ ਯਾਰ ਤੁਹਾਨੂੰ ਇੱਕ ਵਾਰੀ ਮਾਧਿਅਮ ਦਾ ਕੰਮ ਕੰਮ ਕਰਨਾ। ਮੈਂ ਤੁਹਾਡੇ ਤੇ ਜੱਸੀ ਭਾਜੀ ਦੇ ਮਾਧਿਅਮ ਦਾ ਕੰਮ ਕਰ ਰਿਹਾ ਵਿਚਾਲੇ, ਵੀ ਮੈਂ ਤੁਹਾਨੂੰ ਦੱਸ ਰਿਹਾ ਵੀ ਜੱਸੀ ਭਾਜੀ ਨੇ ਜਿਹੜਾ ਪਹਿਲਾਂ ਵੀ ਸਮਾਨ ਵੇਚਿਆ ਜਾਂ ਹੁਣ ਵੀ ਜਿਹੜਾ ਭਾਜੀ ਸਮਾਨ ਵੇਚ ਰਹੇ, ਤੁਸੀਂ ਆਓ ਇੱਕ ਵਾਰੀ ਦੇਖੋ, ਚੰਗਾ ਲੱਗੇ ਤਾਂ ਲੈ ਜਾਓ, ਨਹੀਂ ਸਹਿਚਾਰ ਤਾਂ ਬਣਿਆ ਹੀ ਰਹਿੰਦਾ।
ਜਰਾਬਾਂ ਦਾ ਜੋੜਾ ਤਾਂ ਪੱਕਾ ਹੀ ਹੈ, ਆਓਗੇ ਤਾਂ ਖਾਲੀ ਨਹੀਂ ਮੋੜਦੇ।
ਆ ਇਹ ਵੀ ਗੱਲ ਠੀਕ ਹੈ। ਉਹ ਸੌ ਰੁਪਏ ਦੀ ਪਰਚੇਸ ਤੇ, ਕਿਉਂਕਿ ਉਹ ਸੌ ਰੁਪਏ ਵਾਲੀਆਂ ਜਰਸੀਆਂ ਵੀ ਤੁਸੀਂ ਦਿਖਾਈਆਂ ਸੀਗੀਆਂ ਕੋਟੀਆਂ ਕੋਟੀਆਂ।
ਹਾਂ ਹਾਂ, ਬਿਲਕੁਲ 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 ਬਿਲਕੁਲ।
ਸੋ ਇੱਕ ਵਾਰੀ ਭਾਜੀ ਲਾਸਟ ਦੇ ਵਿੱਚ ਆਪਣਾ ਐਡਰੈਸ ਦੱਸ ਦਿਓ।
ਬਾਬਾ ਦੀਪ ਸਿੰਘ ਨਗਰ, ਇਹ ਦੁਬਾਰਾ ਫਿਰ ਦੱਸਦਾ, ਹਾਜੀ ਰਤਨ ਚੌਂਕ ਤੋਂ ਬਿਲਕੁਲ ਸਿੱਧੇ ਆਉਂਗੇ, ਸਿਵਲ ਹਸਪਤਾਲ ਦੀ ਕੰਧ ਦੇ ਨਾਲ ਨਾਲ ਰੇਲਵੇ ਕ੍ਰਾਸਿੰਗ ਪਾਰ ਕਰੋਗੇ, ਗਲੀ ਨੰਬਰ ਤਿੰਨ ਐਂਟਰ ਕਰੋਗੇ, ਤਿੰਨ ਤੋਂ ਬਾਅਦ ਅੱਗੇ ਪੰਜ ਆ ਜਾਣੀ ਹੈ। ਕੋਈ ਦਿੱਕਤ ਆਉਂਦੀ ਹੈ, ਗੂਗਲ ਤੇ ਸਰਚ ਕਰ ਲਿਓ ਬਰਾੜ ਇੰਪੋਰਟਸ, ਫੋਨ ਨੰਬਰ ਸਾਡਾ ਉੱਤੇ ਚੱਲ ਰਿਹਾ, ਜਾਂ ਸ਼ਿਵਿੰਦਰ ਭਾਈ ਜੀ ਨਾਲ ਕੰਟੈਕਟ ਕਰ ਲਿਓ ਤੇ ਆਇਓ ਜਰੂਰ ਇੱਕ ਵਾਰ। ਜੀ ਆਇਆਂ ਨੂੰ ਕਹਿੰਦੇ ਆ, ਇੱਕ ਵਾਰ ਆਓਗੇ ਤਾਂ ਤੁਹਾਨੂੰ ਇਸ ਚੀਜ਼ ਬਾਰੇ ਪਤਾ ਜ਼ਰੂਰ ਲੱਗੇਗਾ। ਜਦੋਂ ਮਿਲੋਗੇ ਤਾਂ ਤੁਹਾਨੂੰ ਸਭ ਕੁਝ ਪਤਾ ਲੱਗੇਗਾ। ਸਾਡਾ ਫੋਨ ਨੰਬਰ ਹੈ ਨੱਬੇ ਦੋ ਸੌ ਚੌਂਤੀ ਦੋ ਜ਼ੀਰੋ ਜ਼ੀਰੋ ਪੰਜ। ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ਿਵਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।